ਸਤਿ ਸ਼੍ਰੀ ਅਕਾਲ ਜੀ, RPD24 ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਹਫਤਾਵਾਰੀ ਸਰਗਰਮੀਆਂ ਲੈ ਕੇ। ਮੇਰੇ ਨਾਲ ਨੇ ਪ੍ਰੋਗਰਾਮ ਦੇ ਵਿੱਚ ਮੌਜੂਦ ਸੀਨੀਅਰ ਪੱਤਰਕਾਰ ਰਾਕੇਸ਼ ਸ਼ਾਂਤੀਦੂਤ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਸਰ।
ਬਹੁਤ ਧੰਨਵਾਦ ਜੀ, ਮਿਹਰਬਾਨੀ।
ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਮੁੱਖ ਖਬਰਾਂ ਤੇ ਝਾਤ ਮਾਰਾਂਗੇ, ਪਿਛਲੇ ਬੀਤੇ ਦਿਨਾਂ ਦੀਆਂ ਕੁਝ ਮੁੱਖ ਖਬਰਾਂ ਤੇ ਗੱਲਬਾਤ ਕਰਾਂਗੇ। ਇਸੇ ਤਰ੍ਹਾਂ ਖਬਰ ਇਸ ਤਰ੍ਹਾਂ ਹੈ ਕਿ ਵਿਸ਼ਵ ਪੱਧਰ ਤੇ ਐਂਟੀ ਮਾਈਕਰੋਬੀਅਲ ਰੈਜ਼ਿਸਟੈਂਸ ਯਾਨੀ ਕਿ AMR ਇੱਕ ਗੰਭੀਰ ਖਤਰੇ ਵਜੋਂ ਉੱਭਰ ਰਿਹਾ ਹੈ। ਅਨੁਮਾਨਾਂ ਮੁਤਾਬਕ ਦੱਸ ਦਈਏ ਕਿ 2050 ਤੱਕ AMR ਹਰ ਸਾਲ ਕਰੀਬ 1 ਕਰੋੜ ਜਾਨਾਂ ਲੈ ਸਕਦਾ ਹੈ। ਉਥੇ ਭਾਰਤ ਵਿੱਚ ਸਥਿਤੀ ਹੋਰ ਵੀ ਚਿੰਤਾਜਨਕ ਹੈ, ਕਿਉਂਕਿ ਐਂਟੀਬਾਇਓਟਿਕਸ ਦੀ ਅਧਿਆਤਮਕ ਅਤੇ ਗਲਤ ਵਰਤੋਂ ਮਨੁੱਖਾਂ, ਜਾਨਵਰਾਂ ਅਤੇ ਵਾਤਾਵਰਣ ਤੱਕ ਫੈਲ ਚੁੱਕੀ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਜੇ ਸਮੇਂ ਸਿਰ ਕੜੇ ਕਦਮ ਨਾ ਚੁੱਕੇ ਗਏ ਤਾਂ ਆਮ ਬਿਮਾਰੀਆਂ ਦਾ ਇਲਾਜ ਵੀ ਮੁਸ਼ਕਲ ਹੋ ਸਕਦਾ ਹੈ। ਕਿੰਨੀ ਵੱਡੀ ਮੁਸ਼ਕਲ ਹੈ ਸਰ?
ਇਹ ਚਿੰਤਾ ਜਿਹੜੀ ਹੈ, ਇੱਕ ਅੰਤਰਰਾਸ਼ਟਰੀ ਰਿਪੋਰਟ ਤੋਂ ਆਪਾਂ ਕਰਨੀ ਸ਼ੁਰੂ ਕੀਤੀ ਹੈ। ਬਟ ਇਹ ਸਾਡੀ ਜਿਹੜੀ ਚਿੰਤਾ ਹੈ, ਬਹੁਤ ਪੁਰਾਣੀ ਹੈ, ਕਿਉਂਕਿ ਐਂਟੀਬਾਇਓਟਿਕ ਦਾ ਸਾਡੇ ਟੋਟਲ ਜਿਹੜੀ ਸਾਡਾ ਮੈਡੀਕਲ ਸਿਸਟਮ ਹੈਗਾ, ਜਿਹਦੇ ਵਿੱਚ ਅਸੀਂ ਜਦੋਂ ਅਸੀਂ ਦਵਾਈਆਂ ਦੀ ਜ਼ਿਕਰ ਕਰਦੇ ਨਾ, ਆਪਾਂ ਮਤਲਬ ਪਿਛਲੇ ਪ੍ਰੋਗਰਾਮ ਵਿੱਚ ਅਸੀਂ ਹੈਲਥ ਦੇ ਉੱਤੇ ਗੱਲ ਕੀਤੀ ਸੀ ਕਿ ਫ੍ਰੀ ਹੈਲਥ ਸਰਵਿਸਿਜ਼ ਜਿਹੜੀਆਂ ਮਿਲਣੀਆਂ ਹੈਗੀਆਂ। ਤਾਂ ਨਿਸ਼ਚਿਤ ਤੌਰ ਤੇ ਜਦੋਂ ਅਸੀਂ ਹੈਲਥ ਸਰਵਿਸਿਜ਼ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਬੇਸਿਕਲੀ ਉਹ ਉਪਚਾਰ ਦੀਆਂ ਮਤਲਬ ਸੇਵਾਵਾਂ ਨੇ ਕਿ ਬੰਦਾ ਹੈਲਥ ਦਾ ਰਿਲੇਟਡ ਹੈ ਕਿ ਲੋਕ ਆਪਣੇ ਜੀਵਨ ਸ਼ੈਲੀ ਨੂੰ ਵਧੀਆ ਰੱਖਣਗੇ, ਖਾਣ ਪਾਣ ਚੰਗਾ ਕਰਨਗੇ ਤੇ ਉਹ ਬਿਮਾਰ ਹੀ ਨਹੀਂ ਹੋਣਗੇ। ਪਰ ਜਦੋਂ ਉਹ ਬਿਮਾਰ ਹੋ ਜਾਣਗੇ ਤੇ ਉਹਨਾਂ ਨੂੰ ਅੱਛੀਆਂ ਦਵਾਈਆਂ, ਪਹੁੰਚ 'ਚ ਦਵਾਈਆਂ ਮਿਲਣੀਆਂ ਜ਼ਰੂਰੀ ਹੋਣਗੀਆਂ। ਸਾਡੇ ਮੁਲਕ ਵਿੱਚ ਐਸੀ ਸਥਿਤੀ ਨਹੀਂ ਹੈਗੀ।
ਨਹੀਂ ਹੈਗੀ।
ਕਿਉਂਕਿ ਸਾਡੇ ਮੁਲਕ ਦੇ ਵਿੱਚ ਦਵਾਈਆਂ ਦੇ ਜਿਹੜੇ ਰੇਟ ਨੇ, ਉਹ ਇੰਨੇ ਅਨਿਯੰਤਰਿਤ ਨੇ ਕਿ ਕਈ ਵਾਰੀ ਜਿਹੜੀ ਜਦੋਂ ਤੁਸੀਂ ਪਹੁੰਚ ਨਾ ਕਿਸੇ ਦੁਕਾਨ ਤੇ ਦਵਾਈ ਲੈਣ ਜਾਓ ਨਾ, ਕਿ ਤੁਹਾਡੀ ਮਾੜੀ ਮੋਟੀ ਵਾਕਫੀਅਤ ਹੋਵੇ, ਪਹੁੰਚ ਹੋਵੇ, ਤੇ ਉਹ ਤੁਹਾਨੂੰ 30 ਤੋਂ 40% ਤੱਕ, 30% ਤੱਕ ਡਿਸਕਾਊਂਟ ਦੇ ਦਿੰਦੇ ਨੇ ਮੈਕਸਿਮਮ ਰਿਟੇਲ ਪ੍ਰਾਈਸ ਦੇ ਉੱਪਰ। ਇਹਦਾ ਮਤਲਬ ਹੈ ਕਿ ਉਸ ਤੋਂ ਇਲਾਵਾ ਇਹ ਵੀ ਬੜਾ ਰੌਲਾ ਹੁੰਦਾ ਕਿ ਡਾਕਟਰਾਂ ਨੂੰ ਜਿਹੜੀਆਂ ਉਹ ਕਮਿਸ਼ਨਾਂ ਵੀ ਉਹ 'ਚ ਜਾਂਦੀਆਂ, ਜੋ ਮਤਲਬ ਤਥਾਕਥਿਤ ਪਤਾ ਨਹੀਂ ਉਹ ਜਾਂਦੀਆਂ ਜਾਂ ਨਹੀਂ ਜਾਂਦੀਆਂ, ਪਰ ਆਮ ਰੌਲੇ ਦੇ ਵਿੱਚ ਹੁੰਦਾ। ਤਾਂ ਇਟ ਮੀਨ ਕਿ ਉਹ ਸਾਰੀ ਕਾਸਟ ਦੇ ਬਾਵਜੂਦ ਫਿਰ ਵੀ ਕਹਿੰਦੇ ਆ ਕਿ ਜਿਹੜਾ ਵੇਚਣ ਵਾਲਾ ਉਹਨੂੰ ਵੀ 30-40% ਮਾਰਜਨ ਮਿਲਦਾ। ਯਾਨੀ ਕਿ ਜਿਹੜੀ ਰੁਪਈਏ ਦੀ ਚੀਜ਼ ਹੈ, ਉਹ ਇਹਦਾ ਮਤਲਬ ਹੈ ਕਿ ਦਵਾਈ ਜਿਹੜੀ ਹੈ ਉਹ ਮਾਰਕੀਟ ਦੇ ਵਿੱਚ 50-70 ਰੁਪਈਆਂ ਦੀ ਜਾ ਕੇ ਵਿਕਦੀ ਹੈ। ਸੋ ਇਸ ਦੌਰਾਨ ਇੱਕ ਇਹ ਗੱਲ ਤਾਂ ਸਿਰਫ ਇੱਕ ਪੱਖ ਹੈ ਕਿ ਸਾਡਾ ਜਿਹੜਾ ਇਹ ਜਿਹੜਾ ਸਾਡਾ ਇਹ ਮਤਲਬ ਇਸ ਦਾਇਰੇ ਦੀ ਜਦੋਂ ਇਸ ਵਰਗ ਦੀ ਗੱਲ ਕਰਦੇ, ਮਤਲਬ ਅਸੀਂ ਇਸ ਸਿਸਟਮ ਦੀ ਗੱਲ ਕਰਦੇ ਹਾਂ, ਇਸ ਸਿਸਟਮ ਦੇ ਵਿੱਚ ਕਿੰਨੇ ਕਿੰਨੇ ਲਕੂਨਾਸ ਹੈਗੇ ਨੇ। ਹੁਣ ਗੱਲ ਇਹ ਹੈ ਕਿ ਹੁਣ ਅਸੀਂ ਬਾਹਰਲੇ ਮੁਲਕਾਂ 'ਚ ਜਦੋਂ ਜਾਂਦੇ ਹਾਂ, ਉੱਥੇ ਫਾਰਮਾਸਿਸਟ ਜਿਹੜਾ ਹੈ, ਉਹ ਦਵਾਈ ਨੂੰ ਡਾਕਟਰ ਡਾਇਗਨੋਸ ਕਰਦਾ, ਫਾਰਮਾਸਿਸਟ ਤੁਹਾਨੂੰ ਪ੍ਰਸਕ੍ਰਾਈਬ ਕਰਦਾ ਕਿੰਨੀ ਦਵਾਈ ਤੁਹਾਨੂੰ ਖਾਣੀ ਚਾਹੀਦੀ ਹੈ। ਸਾਡੇ ਕੀ ਹੈ ਕਿ ਸਾਡੇ ਬੰਦਾ ਸਿੱਧੇ ਇੱਥੇ ਕੈਮਿਸਟ ਦੇ ਜਾਂਦਾ ਹੈ, ਉਹ ਕਹਿੰਦਾ ਮੇਰਾ ਸਿਰ ਦਰਦ ਹੁੰਦਾ, ਉਹ ਕਹਿੰਦਾ ਮੇਰਾ ਆਹ ਹੁੰਦਾ, ਉਹ ਦਵਾਈਆਂ ਦੇਈ ਜਾਂਦਾ। ਉਹ ਮਤਲਬ ਕਹਿੰਦਾ ਜੀ ਉਹ ਮੈਨੂੰ ਬੁਖਾਰ ਹੋ ਗਿਆ, ਜੋ ਕਹਿੰਦਾ ਇਹਨੂੰ ਇਨਫੈਕਸ਼ਨ ਹੋਈ ਹੋਣੀ ਹੈ, ਐਂਟੀਬਾਇਓਟਿਕਸ ਦੀ ਇੰਨਾ ਪ੍ਰਯੋਗ ਹੋਇਆ ਔਰ ਫਿਰ ਉਹ ਐਂਟੀਬਾਇਓਟਿਕਸ ਇੱਕ ਵੇਲੇ ਤਾਂ ਇਦਾਂ ਆਇਆ ਕਿ ਨਸ਼ਾ ਕਰਨ ਲਈ ਇਸਤੇਮਾਲ ਹੋਣ ਲੱਗ ਪਿਆ। ਕਈ ਵਾਰੀ ਉਹ ਕਹਿੰਦੇ ਸੀ ਡਾਕਟਰਾਂ ਨੇ ਜਿੰਨਾ ਪ੍ਰਸਕ੍ਰਾਈਬ ਕੀਤਾ ਐਂਟੀਬਾਇਓਟਿਕ ਦਾ, ਇੱਕ ਮਸ਼ਹੂਰ ਬ੍ਰਾਂਡ ਹੁੰਦਾ ਸੀ ਉਹਨਾਂ ਦਿਨਾਂ 'ਚ, ਉਹ ਕਹਿੰਦੇ ਹੁੰਦਾ ਸੀ ਉਹ ਡਾਕਟਰਾਂ ਨੇ ਤਾਂ 5% ਲਿਖਿਆ ਹੋਣਾ, 95% ਉਦਾਂ ਹੀ ਵਿਕ ਗਿਆ ਨਸ਼ੇ ਦੇ ਰੂਪ 'ਚ ਹੀ। ਉਹਨੂੰ ਪ੍ਰੋਕਸੀਵਨ ਕਰਕੇ ਇੱਕ ਕੈਪਸੂਲ ਹੁੰਦਾ ਸੀ। ਤਾਂ ਹੁਣ ਅੱਜ ਦੀ ਸਥਿਤੀ ਇਹ ਹੈ ਕਿ ਇਹ ਚਿੰਤਾ ਬੜੀ ਵੱਡੀ ਹੈ ਹੁਣ, ਕਿਉਂਕਿ ਹੁਣ ਡਾਕਟਰ ਇਹ ਕਹਿੰਦੇ ਆ ਕਿ ਜਦੋਂ ਹੁਣ ਤਾਂ ਡਾਕਟਰ ਜਿਹੜੀ ਨਵੀਂ ਸਾਇੰਸ ਦੇ ਵਿੱਚ ਆਏ ਹੈਗੇ ਆ, ਉਹ ਡਾਕਟਰ ਤਾਂ ਹੁਣ ਇਹ ਵੀ ਕਹਿੰਦੇ ਆ ਕਿ ਕਦੋਂ ਕਿਹੜਾ ਐਂਟੀਬਾਇਓਟਿਕ ਦੇਣਾ ਜ਼ਰੂਰੀ ਹੈ। ਬਈ ਐਂਟੀਬਾਇਓਟਿਕ ਦੀ ਸਟੇਜਸ ਜਿਹੜੀਆਂ, ਉਹਦੀ ਸਟੇਜਸ ਨੇ ਕਿ ਕਿੰਨੀ ਇਨਫੈਕਸ਼ਨ ਹੈ, ਕਿੰਨਾ ਐਂਟੀਬਾਇਓਟਿਕ ਦੇਣਾ ਹੈਗਾ, ਇਸ ਵੇਲੇ ਕਿ ਦੇਣਾ ਬਾਅਦ, ਕਿਉਂਕਿ ਪਰ ਐਂਟੀਬਾਇਓਟਿਕ ਦਾ ਜਿਹੜਾ ਅੰਧਾ ਧੁੰਦ ਯੂਜ਼ ਹੋ ਰਿਹਾ ਹੈਗਾ, ਉਹਦਾ ਮਤਲਬ ਇਹ ਹੈਗਾ ਉਹ ਜਿਹੜੇ ਬਹੁਤ ਸਾਰੇ ਜਿਹੜੇ ਸਿਰਫ ਪ੍ਰੈਕਟੀਸ਼ਨਰਸ ਦੇ ਰਹੇ ਨੇ ਬੈਠੇ, ਉਹ ਰਿਲਾਇਬਲ ਡਾਕਟਰ ਨਹੀਂ ਹੈਗੇ, ਪ੍ਰੈਕਟੀਸ਼ਨਰਸ ਨੇ ਬੈਠੇ ਦੇ ਰਹੇ ਨੇ। ਹੁਣ ਉੱਥੇ ਮਤਲਬ ਹੈ ਕਿ ਐਂਟੀਬਾਇਓਟਿਕ ਇੱਕ ਐਸੀ ਦਵਾਈ ਹੈ ਜਿਹੜੀ ਮਤਲਬ ਇਨਫੈਕਸ਼ਨ ਨੂੰ ਖਤਮ ਕਰਦੀ ਹੈ। ਤਾਂ ਹੁਣ ਡਾਕਟਰਸ ਚਿੰਤਾ ਇਹ ਵਿਅਕਤ ਕਰਨ ਲੱਗ ਪਏ, ਤਾਂ ਰਿਪੋਰਟ ਹੁਣ ਆਈ ਇੰਟਰਨੈਸ਼ਨਲ ਲੈਵਲ ਤੇ ਹੀ, ਸਾਡੇ ਡਾਕਟਰ ਵੀ ਹੁਣ ਇਹ ਚਿੰਤਾ ਵਿਅਕਤ ਕਰਨ ਲੱਗ ਪਏ ਆ ਕਿ ਐਂਟੀਬਾਇਓਟਿਕ ਦਾ ਜਿੰਨਾ ਪ੍ਰਯੋਗ ਹੋਇਆ, ਉਹ ਕਿਤੇ ਐਸੀ ਸਥਿਤੀ ਨਾ ਆ ਜਾਏ ਕਿ ਜਿਹੜੀ ਇਨਫੈਕਸ਼ਨ ਨੂੰ ਖਤਮ ਕਰਨ ਲਈ ਕੋਈ ਐਂਟੀਬਾਇਓਟਿਕ ਵੀ ਕੰਮ ਨਾ ਕਰੇ। ਜਿੱਦਾਂ ਤੁਹਾਨੂੰ ਪਤਾ ਨਾ ਕਿ ਵਾਰੀ ਇਹ ਜਿਹੜੀ ਆ ਹੁਣ ਅਸੀਂ ਪਿੱਛੇ ਕੋਵਿਡ ਭੁਗਤਿਆ ਸੀ, ਇੱਕ ਨਵਾਂ ਉਹ ਆਇਆ ਸੀ ਜਿਹੜਾ ਵਾਇਰਸ। ਵਾਇਰਸ ਉਹ ਤੋਂ ਉਹ ਵੀ ਐਕਚੁਅਲੀ ਉਹ ਵੀ ਇਨਫੈਕਸ਼ਨ ਹੀ ਹੁੰਦੀ ਹੈ, ਪਰ ਸਾਨੂੰ ਉਹਦੇ ਕੋਲ ਨਿਪਟਣ ਲਈ ਸਾਨੂੰ ਰਸਤੇ ਲੱਭਣੇ ਪਏ, ਸਾਨੂੰ ਫੌਰੀ ਤੌਰ ਤੇ ਵੈਕਸੀਨੇਸ਼ਨਸ ਤਿਆਰ ਕਰਨੀਆਂ ਪਈਆਂ, ਕਈ ਕੁਝ ਕਰਨਾ ਪਿਆ। ਤਾਂ ਐਂਟੀਬਾਇਓਟਿਕ ਜਦੋਂ ਇੱਕ ਬਾਡੀ ਦੇ ਵਿੱਚ ਇੰਨਾ ਹੀ ਵੱਡੀ ਤਾਦਾਦ ਦੇ ਵਿੱਚ ਪਹਿਲਾਂ ਤੋਂ ਮੌਜੂਦ ਹੋ ਜਾਏਗਾ, ਤਾਂ ਦੂਸਰਾ ਐਂਟੀਬਾਇਓਟਿਕ ਕੋਈ ਉਹਨੂੰ ਕੱਟਣ ਲਈ ਨਹੀਂ ਹੋਏਗਾ। ਔਰ ਇਹ ਬਹੁਤ ਵੱਡੀ ਰਿਪੋਰਟ ਆਈ ਹੈ ਜਿਹਦੇ ਉੱਤੇ ਚਿੰਤਾ ਕੀਤੀ, ਔਰ ਭਾਰਤ ਦੇ ਵਿੱਚ ਇਹਦੀ ਤਾਦਾਦ ਜਿਹੜੀ ਹੈ ਨਾ, ਇਹਦੇ ਵਿੱਚ ਇਨਫੈਕਸ਼ਨ ਦੀ ਦੱਸ ਰਹੇ ਸੀ ਕਿ ਜਿਹੜੀ 2 ਕਰੋੜ ਤੋਂ 20 ਕਰੋੜ ਤੋਂ ਵੱਧ, 19.8 ਕਰੋੜ ਜਿਹੜੇ ਹੈ ਉਹ ਕੇਸ ਜਿਹੜੇ ਹੈ ਜਿਹਦੇ ਜਿਹਦੇ ਚ ਇਸਤੇਮਾਲ ਹੋਇਆ ਤੁਹਾਡਾ ਐਂਟੀਬਾਇਓਟਿਕ, ਜਿਹਦੇ ਚ ਡਾਇਰੀਆ ਸੀ, ਇਸ ਤਰ੍ਹਾਂ ਦੇ ਹੋਰ ਜਿਹੜੀਆਂ ਬਿਮਾਰੀਆਂ ਜਿਹੜੀਆਂ ਮੌਸਮ ਜਨਤ ਜਿਹੜੀ ਇਨਫੈਕਸ਼ਨ ਤੋਂ ਹੁੰਦੀਆਂ, ਉਹਦੇ 20 ਕਰੋੜ ਦੇ ਕਰੀਬ ਲੋਕ ਬਿਮਾਰ ਹੋਏ ਔਰ 20 ਕਰੋੜ ਲੋਕਾਂ ਨੇ ਜਿਹੜਾ ਐਂਟੀਬਾਇਓਟਿਕ ਖਾਧਾ। ਔਰ ਇਹ ਰਿਕਾਰਡਡ ਹੈ। ਅਤੇ ਜਿਹੜਾ ਉਹ ਰਿਕਾਰਡਡ ਤੋਂ ਬਾਅਦ ਆ, ਤੇ ਇਹਦਾ ਮਤਲਬ ਅਗਰ ਇਹ ਗਿਣਤੀ 40-50 ਕਰੋੜ ਤੇ ਹੋਵੇ, ਤਾਂ ਮਤਲਬ ਅੱਧਾ ਹਿੰਦੁਸਤਾਨ ਇੰਨਾ ਐਂਟੀਬਾਇਓਟਿਕ ਖਾਈ ਜਾ ਰਿਹਾ ਹੈ ਕਿ ਜੇ ਰੱਬ ਨਾ ਕਰੇ ਕੱਲ ਨੂੰ ਕੋਈ ਮਹਾਮਾਰੀ ਫੈਲਦੀ ਹੈ, ਤਾਂ ਉਹਨਾਂ ਤੇ ਕੋਈ ਵੀ ਐਂਟੀਬਾਇਓਟਿਕ ਅਸਰ ਨਹੀਂ ਕਰੇਗਾ। ਸੋ ਇਹ ਬਹੁਤ ਵੱਡੀ ਰਿਪੋਰਟ ਹੈ। ਉਹਦੇ ਤੇ ਹੈਲਥ ਸਰਵਿਸਿਜ਼ ਨੂੰ ਜਿਹੜਾ ਅਸੀਂ ਇੱਕ ਪਾਸੇ ਤਾਂ ਹੈਲਥ ਫ੍ਰੀ ਸਰਵਿਸਿਜ਼ ਦੇਣ ਦੀਆਂ ਗੱਲਾਂ ਕਰਦੇ ਹਾਂ, ਸਾਨੂੰ ਇੰਨੀ ਜਾਗਰਤੀ ਕਰਨੀ ਪਏਗੀ, ਸਾਡੇ ਮੈਡੀਕਲ ਸਿਸਟਮ ਨੂੰ ਇੰਨਾ ਸਾਊਂਡ ਕਰਨਾ ਪਊਗਾ। ਇਹਦੇ ਵਿੱਚ ਜਿਹੜੀਆਂ ਇੱਕ ਤਾਂ ਸਰਕਾਰ ਹੁੰਦੀ ਹੈ, ਇੱਕ ਫਿਰ ਜਿਹੜੀਆਂ ਜਿੱਦਾਂ ਇੰਡੀਅਨ ਮੈਡੀਕਲ ਐਸੋਸੀਏਸ਼ਨ, ਦੂਸਰੀਆਂ ਤੀਸਰੀਆਂ, ਇਹਨਾਂ ਨੂੰ ਵੀ ਸਟ੍ਰਿਕਟ ਨੋਰਮਸ ਤੈਅ ਕਰਨੇ ਪੈਣਗੇ ਕਿ ਕਿੱਥੇ ਤੱਕ ਡਾਕਟਰਸ ਕੀ ਇਸਤੇਮਾਲ ਕਰਨ, ਜਾਂ ਜਿਹੜੇ ਫਿਰ ਥੱਲੜੇ ਪੱਧਰ ਦੇ ਉੱਤੇ ਜਿੱਥੇ ਕੈਮਿਸਟ ਲੈਵਲ ਹੈ ਜਾਂ ਜਿਹੜੇ ਪ੍ਰੈਕਟੀਸ਼ਨਰਸ ਲੈਵਲ ਤੱਕ ਹੈ, ਉੱਥੇ ਇੰਨੀ ਜ਼ਬਰਦਸਤ ਨਿਯਮ ਬਣਨੇ ਚਾਹੀਦੇ, ਇੰਨੀ ਜ਼ਬਰਦਸਤ ਚੈਕਿੰਗ ਹੋਣੀਆਂ ਚਾਹੀਦੀਆਂ ਕਿ ਐਂਟੀਬਾਇਓਟਿਕ ਦਾ ਇਸਤੇਮਾਲ ਉੱਥੇ ਹੀ ਹੋਵੇ ਜਾਂ ਓਨਾ ਹੀ ਹੋਵੇ ਜਿੰਨੀ ਜ਼ਰੂਰਤ ਹੈ ਔਰ ਜਿੱਥੇ ਜ਼ਰੂਰਤ ਹੈ। ਫਿਰ ਹੀ ਅਸੀਂ ਬਚ ਪਾਵਾਂਗੇ ਇਹਦੇ ਤੋਂ।
ਜੀ ਜੀ ਇਸੇ ਤਰ੍ਹਾਂ ਹੁਣ ਅਗਲੀ ਖਬਰ ਤੇ ਚਰਚਾ ਕਰ ਲੈਂਦੇ ਆ। ਰਾਜਾਂ ਦੀ ਵਿੱਤੀ ਹਾਲਤ ਨੂੰ ਲੈ ਕੇ ਚਿੰਤਾ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤਾਜ਼ਾ ਅੰਕੜਿਆਂ ਮੁਤਾਬਕ ਰਾਜਾਂ ਦੇ ਕੋਲ ਮਾਲੀਏ ਦਾ ਲਗਭਗ 80% ਹਿੱਸਾ ਮੁਫਤ ਸਕੀਮਾਂ, ਕਰਮਚਾਰੀਆਂ ਦੀਆਂ ਤਨਖਾਹਾਂ ਅਤੇ ਪੈਨਸ਼ਨਾਂ ਤੇ ਖਰਚ ਹੋ ਰਿਹਾ ਹੈ। ਕੁੱਲ ਮਿਲਾ ਕੇ 93% ਮਾਲੀਆ ਰੋਜ਼ਮਰਰਾ ਖਰਚਿਆਂ ਵਿੱਚ ਹੀ ਲੱਗ ਜਾਂਦਾ ਹੈ, ਜਿਸ ਕਾਰਨ ਵਿਕਾਸ ਕੰਮਾਂ ਲਈ ਬਹੁਤ ਘੱਟ ਰਕਮ ਬਚਦੀ ਹੈ। ਇਸ ਸਥਿਤੀ ਦਾ ਸਭ ਤੋਂ ਵੱਡਾ ਅਸਰ ਪੰਜਾਬ ਤੇ ਪੈ ਰਿਹਾ ਹੈ। ਦੱਸ ਦਈਏ ਕਿ ਜਿੱਥੇ ਹਾਲਾਤ ਇੱਥੋਂ ਤੱਕ ਬਣ ਗਏ ਹਨ ਕਿ ਪੁਰਾਣਾ ਕਰਜ਼ਾ ਚੁਕਾਉਣ ਲਈ ਵੀ ਸਰਕਾਰ ਨੂੰ ਨਵਾਂ ਉਧਾਰ ਲੈਣਾ ਪੈ ਰਿਹਾ ਹੈ। ਵਿੱਤੀ ਮਾਹਿਰਾਂ ਮੁਤਾਬਕ ਜੇ ਖਰਚਿਆਂ ਤੇ ਕਾਬੂ ਨਾ ਪਾਇਆ ਗਿਆ ਤਾਂ ਰਾਜ ਦੀ ਆਰਥਿਕ ਸਥਿਰਤਾ ਲਈ ਵੱਡੀ ਚੁਣੌਤੀ ਜਿਹੜੀ ਹੈ ਖੜੀ ਹੋ ਸਕਦੀ ਹੈ। ਕੀ ਕਹਿਣਾ ਚਾਹੁੰਦੇ?
ਇਹ ਹੁਣੇ ਜਿਹੜੀ ਤੁਸੀਂ ਆਪਾਂ ਪਿਛਲੇ ਪ੍ਰੋਗਰਾਮ ਦੇ ਵਿੱਚ ਪੂਰੀ ਖਬਰ ਸੀ ਕਿ 15 ਜਨਵਰੀ ਨੂੰ ਅਸੀਂ ਫ੍ਰੀ ਦੇਣ ਜਾ ਰਹੇ ਹਾਂ।
ਜੀ ਜੀ
ਅੱਛੀ ਗੱਲ ਹੈ। ਮੈਂ ਵੈਸੇ ਕਿ ਵੈਲਫੇਅਰ ਗਵਰਨਮੈਂਟ ਉੱਥੇ ਹੁੰਦੀ ਹੈ ਜਿੱਥੇ ਤੁਹਾਡੇ ਕੋਲ ਪੈਸਾ ਸਰਪਲਸ ਹੈ। ਤੇ ਇਹ ਜਿਹੜੀ ਹੁਣ ਜਿਸ ਵੀਰ ਨੇ ਖਬਰ ਘੜੀ ਹੈ, ਉਹਨੇ ਦੱਸਿਆ ਕਿ 20% ਬਚਦਾ ਵਿਕਾਸ ਲਈ। ਮੈਨੂੰ ਲੱਗਦਾ ਕਿ ਮੇਨਟੇਨੈਂਸ ਵੀ ਨਹੀਂ ਹੋਊਗੀ 20% ਦਾ, ਵਿਕਾਸ ਤਾਂ ਬਹੁਤ ਦੂਰ ਦੀ ਗੱਲ ਹੈ।
ਬਿਲਕੁਲ।
ਸੋ ਇਹਦੇ ਉੱਤੇ ਜਿੰਨੀ ਦੇਰ ਤੁਸੀਂ ਖਰਚ ਦੇ ਉੱਤੇ ਕੰਟਰੋਲ ਨਹੀਂ ਕਰੋਗੇ, ਜਿਵੇਂ ਹੁਣ ਜਿਸ ਕੋ ਬਹੁਤ ਸਾਰੀਆਂ ਚੀਜ਼ਾਂ ਐਸੀਆਂ, ਜਦੋਂ ਲੋਕਲ ਬਾਡੀਜ਼ ਦੀ ਮੈਂ ਤੁਹਾਡੇ ਸਾਹਮਣੇ ਗੱਲ ਕੀਤੀ ਸੀ, ਲੋਕਲ ਬਾਡੀਜ਼ ਦੇ ਵਿੱਚ ਕੀ ਹੁੰਦਾ ਕਿ ਜਦੋਂ ਉਹਨਾਂ ਦਾ ਕੰਮ ਹੈ ਆਪਣਾ ਟੈਕਸ ਲੈਣਾ ਸ਼ਹਿਰ ਦਾ, ਆਪੇ ਉਹਦਾ ਵਿਕਾਸ ਕਰ ਦੇਣਾ, ਪਰ ਉਹ ਪੋਲੀਟੀਕਲ ਪ੍ਰੈਸ਼ਰ 'ਚ ਟੈਕਸ ਨਹੀਂ ਇਕੱਠਾ ਹੁੰਦਾ। ਹੁਣ ਉਹਦੇ ਤੇ ਗੱਲ ਇਹ ਆਉਂਦੀ ਹੈ ਕਿ ਜਦੋਂ ਉਹਦੇ ਉੱਤੇ ਉਹ ਟੈਕਸ ਇਕੱਠਾ ਕਰਨਗੇ, ਉੱਥੇ ਦੀ ਡਿਵੈਲਪਮੈਂਟ ਆਟੋਮੈਟਿਕਲੀ ਜਿਹੜੀ ਹੈ ਹੋਏਗੀ, ਕਰਜ਼ਾ ਨਹੀਂ ਚੜੇਗਾ। ਪਰ ਇੱਥੇ ਕੀ ਹੋ ਰਿਹਾ ਕਿ ਜਦੋਂ ਸੈਂਟਰ ਦੀਆਂ ਗਵਰਨਮੈਂਟ, ਸਟੇਟ, ਮਤਲਬ ਸੈਂਟਰ ਮੀਨਸ ਕਿ ਜਿਹੜੀਆਂ ਕੇਂਦਰੀ ਗਵਰਨਮੈਂਟਸ ਹੁੰਦੀਆਂ, ਚਾਹੇ ਸੂਬੇ ਦੀਆਂ ਜਾਂ ਦੇਸ਼ ਦੀਆਂ, ਉਹਨਾਂ ਨੇ ਇਹ ਸਾਰੀਆਂ ਸੰਸਥਾਵਾਂ ਨੂੰ ਥੱਲੇ ਦੀਆਂ ਨੂੰ ਜਿਹੜਾ ਉਹ ਵੋਟ ਇਕੱਠੇ ਕਰਨ ਦਾ ਰਸਤਾ ਬਣਾ ਲਿਆ। ਔਰ ਐਡੀ ਵੱਡੀ ਤਾਦਾਦ ਚ ਡੈਪੂਟੇਸ਼ਨ ਦੇ ਉੱਤੇ ਉੱਥੇ ਲੋਕ ਬੈਠੇ ਆ, ਜਿਹੜੇ ਅਫਸਰ ਬੈਠੇ ਆ, ਜਿਹੜੇ ਮਤਲਬ ਟੈਕਨੀਕਲ ਲੋਕ ਬੈਠੇ ਜਿੱਥੇ ਜ਼ਰੂਰਤ ਨਹੀਂ ਹੈਗੀ, ਔਰ ਉਹ ਤਨਖਾਹਾਂ ਦਾ ਖਰਚ ਉਹਨਾਂ ਲੋਕਲ ਬਾਡੀਜ਼ ਜਿਹੜੀਆਂ ਸੰਸਥਾਵਾਂ ਉੱਥੇ ਵੀ ਪੈ ਰਿਹਾ। ਸੇਮ ਚੀਜ਼ ਉੱਥੇ ਹੈ। ਅੱਜ ਪਿੱਛੇ ਇੱਕ ਗੱਲ ਨਿਕਲ ਕੇ ਆਈ ਸੀ ਕਿ ਪੰਜਾਬ ਦੇ ਵਿੱਚ ਇੰਨੇ ਲੋਕਾਂ ਨੂੰ ਗੈਰ ਲੋੜੀਂਦੀ ਸਿਕਿਉਰਿਟੀ ਦਿੱਤੀ ਗਈ, ਜਿਹੜੀ ਲੋਕਾਂ ਦੇ ਕਰੋੜਾਂ ਰੁਪਏ ਦੇ ਟੈਕਸ ਦੇ ਨਾਲ ਪੁਲਿਸ ਮੁਲਾਜ਼ਮ ਸੜਕਾਂ ਦੇ ਟ੍ਰੈਫਿਕ ਸਿਸਟਮ ਨੂੰ, ਸਿਕਿਉਰਿਟੀ ਸਿਸਟਮ ਨੂੰ ਰੋਕਣ ਲਈ ਨਹੀਂ ਹੈ, ਪਰ ਚੰਦ ਲੋਕਾਂ ਦੇ ਨਾਲ ਵੱਡੀਆਂ ਵੱਡੀਆਂ ਤਾਦਾਦਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਬੈਠੇ। ਔਰ ਫਾਲਤੂ ਦੇ ਖਰਚੇ, ਜਹਾਜ਼ਾਂ ਦੇ ਖਰਚੇ, ਕਿਤੇ ਮਤਲਬ ਮੁੱਖ ਮੰਤਰੀ ਸਾਹਿਬ ਗਏ ਆ ਉੱਥੇ 50 ਲੱਖ ਰੁਪਏ ਦਾ ਕਹਿੰਦੇ, ਇਹ ਇਦਾਂ ਦੀਆਂ ਵੀ ਖਬਰਾਂ ਆਉਂਦੀਆਂ।
ਜੀ ਜੀ
ਸੋ ਮਤਲਬ ਇਹ ਜਿਹੜਾ ਹੈ ਕਰਜ਼, ਜਿੱਦਾਂ ਮੈਂ ਗੱਲ ਕਰਦਾ ਸੀ ਕਿ ਜਦੋਂ ਕਰਜ਼ ਚੜਦਾ ਉਦੋਂ ਸਰਕਾਰ ਤੇ ਨਹੀਂ ਚੜਦਾ। ਹਰ ਸੂਬੇ ਦਾ ਜਿਹੜਾ ਨਾਗਰਿਕ ਹੁੰਦਾ, ਪੰਜਾਬ ਹੈ ਤੇ ਹਰ ਪੰਜਾਬੀ ਤੇ ਸਵੇਰੇ ਉੱਠਦੇ 5-7 ਲੱਖ ਦਾ ਕਰਜ਼ਾ, ਤੇ ਜੇ ਸਰਕਾਰ ਹੁਣ ਫੇਰ ਕਰਜ਼ਾ ਲੈਣ ਲਈ ਜਾ ਰਹੀ ਹੈ, ਸਿਰਫ ਕਰਜ਼ੇ ਦੇ ਉੱਤੇ ਵਿਆਜ ਲਾਉਣ ਲਈ ਕਰਜ਼ਾ ਲੈਣਾ, ਇਹਦਾ ਮਤਲਬ ਹੈ ਕਿ ਅਸੀਂ ਆਪਣੀਆਂ ਰਿਕਵਰੀ ਜਾਂ ਤਾਂ ਆਪਾਂ ਰਿਕਵਰੀਜ਼ ਨਹੀਂ ਕਰ ਪਾ ਰਹੇ, ਜਾਂ ਆਪਾਂ ਜਿੰਨੀਆਂ ਰਿਕਵਰੀਆਂ ਕਰ ਰਹੇ ਹਾਂ ਉਹ ਤੋਂ ਵੱਧ ਖਰਚ ਕਰ ਰਹੇ ਹਾਂ। ਕਿਉਂਕਿ ਉਹ ਕਹਿੰਦੇ ਹੁੰਦੇ ਕਿ ਆਪਣੀ ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਆ।
ਖਰਚ ਕਰ ਰਹੇ ਬਿਲਕੁਲ ਬਿਲਕੁਲ।
ਸੋ ਗੱਲ ਇਹ ਹੈਗਾ ਕਿ ਸਾਨੂੰ ਸਭ ਤੋਂ ਜ਼ਰੂਰੀ ਹੈ, ਕਿਉਂਕਿ ਜਿਹੜੀਆਂ ਸਰਕਾਰਾਂ ਬਣਦੀਆਂ ਉਹ ਸੇਵਕ ਹੁੰਦੀ ਹੈ, ਉਹ ਜਿਹੜੀ ਡੈਮੋਕ੍ਰੇਸੀ, ਜਿਹੜੀ ਪਬਲਿਕ ਕਿੰਗ ਹੁੰਦੀ ਹੈ, ਜਿਹਦੇ ਟੈਕਸ ਨਾਲ ਸਰਕਾਰ ਚੱਲਦੀ ਹੈ, ਉਹਨੂੰ ਉਹਨਾਂ ਚੁਣ ਕੇ ਭੇਜਿਆ ਹੁੰਦਾ। ਤਾਂ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਸਰਕਾਰਾਂ ਨੂੰ ਜਿਹੜੇ ਆਪਣੇ ਖਰਚੇ ਹੈ ਉਹਨਾਂ ਦੇ ਉੱਤੇ ਲਗਾਮ ਲਾਉਣੀ ਚਾਹੀਦੀ ਹੈ, ਤਾਂ ਕਿ ਉਹਦੇ ਚੋਂ ਕੁਝ ਨਿਕਲ ਕੇ ਆਵੇ। ਇਹ ਤਾਂ ਇੱਕ ਕਰਜ਼ਾ ਤਾਂ ਲੈਣਗੇ ਆਪਣਾ ਕਰਨ ਲਈ, ਤੁਹਾਡੀਆਂ ਤਾਂ ਸੜਕਾਂ ਤੱਕ ਵਰਲਡ ਬੈਂਕ ਦੇ ਪੈਸੇ ਨਾਲ ਬਣਦੀਆਂ ਪਈਆਂ। ਸੋ ਇਹ ਬਹੁਤ ਵੱਡੀ ਚਿੰਤਾ ਹੈਗੀ ਹੈ ਕਿ ਇੱਕ ਪਾਸੇ ਪੋਲੀਟੀਕਲ ਪ੍ਰੈਸ਼ਰ ਤੇ ਸਰਕਾਰਾਂ ਬਣਾਉਣੀਆਂ, ਫ੍ਰੀ ਦੇਈ ਜਾਣਾ, ਦੂਸਰੇ ਪਾਸੇ ਟੈਕਸ ਰਿਕਵਰੀਆਂ ਵੀ ਓਨੀਆਂ ਨਹੀਂ ਕਰ ਪਾਣੀਆਂ। ਇੱਕ ਪਾਸੇ ਤਾਂ ਹੀ ਕਹੀ ਜਾਂਦੇ ਸਾਡੇ ਕੋਲ GST ਬਹੁਤ ਜ਼ਬਰਦਸਤ ਆ ਗਿਆ, ਤੇ ਜੇ GST ਇੰਨਾ ਵੱਧ ਗਿਆ ਤੇ GST revenue ਹੀ ਹੈ ਨਾ। ਉਹ ਡਿਵੈਲਪਮੈਂਟ ਫਿਰ ਕਿਉਂ ਨਹੀਂ ਹੋ ਰਹੀ? ਉਹ ਰੈਵਨਿਊ ਦਾ ਮਤਲਬ ਅਸੀਂ ਉਸ ਰੈਵਨਿਊ ਨੂੰ ਸਿਰਫ ਫ੍ਰੀ ਦੇ ਉੱਤੇ ਲਾਈ ਜਾ ਰਹੇ ਹਾਂ। ਤੇ ਜੇ ਅਸੀਂ ਫ੍ਰੀ ਦੇਣਾ ਚਾਹੁੰਦੇ ਹਾਂ ਤੇ ਫਿਰ ਸਾਨੂੰ ਆਪਣੇ ਖਰਚਿਆਂ ਤੇ ਕੰਟਰੋਲ ਕਰਨਾ ਚਾਹੀਦਾ। ਸੋ ਇਹ ਬੜੀ ਜਿਹੜੀ ਹੈ ਨਾ ਬੜੀ ਇਸ ਵੇਲੇ ਗੰਭੀਰ ਸਥਿਤੀ ਬਣ ਗਈ ਹੋਈ ਹੈ ਕਿ ਜੇ ਨਾ ਹੋਇਆ ਤਾਂ ਫਿਰ ਪੰਜਾਬ ਤਾਂ ਲਗਾਤਾਰ ਗਰਤ 'ਚ ਜਾ ਰਿਹਾ, ਥੱਲੇ ਜਾ ਰਿਹਾ।
ਬਿਲਕੁਲ ਬਿਲਕੁਲ
ਸਿਰਫ ਇੱਕੋ ਹੀ ਅੰਕੜਾ ਨਾ, ਜਿਵੇਂ GST ਵਧ ਗਈ ਹੈ ਤੇ ਬਾਕੀ ਅੰਕੜੇ ਕਿੱਥੇ ਖੜੇ ਆ? ਇਹ ਸਾਰੇ ਜਿਹੜੇ ਸਟੈਟਿਸਟਿਕਸ ਆ, ਇਹਨਾਂ ਨੂੰ ਸਮਝਦੇ ਹੋਏ ਜਿਹੜਾ ਕਿ ਸਰਕਾਰਾਂ ਨੂੰ ਚਾਹੀਦਾ ਕਿ ਅਸੀਂ ਟੈਕਸਾਂ ਦੀ ਜਿਹੜੀ ਉਗਾਹੀ ਹੈ ਉਹ ਵੀ ਚੰਗੀ ਕਰੀਏ ਤੇ ਜਿਹੜਾ ਲੋਕਾਂ ਨੇ, ਜਿਨ੍ਹਾਂ ਦੇ ਅਸੀਂ ਸੇਵਕ ਆਏ, ਜਿਨ੍ਹਾਂ ਦੇ ਮੰਤਰੀ ਹੈਗੇ ਆ, ਜਿਨ੍ਹਾਂ ਨੇ ਸਾਨੂੰ ਚੁਣ ਕੇ ਪ੍ਰਤੀਨਿਧੀ ਦੇ ਰੂਪ 'ਚ ਭੇਜਿਆ, ਅਸੀਂ ਜਦੋਂ ਵਿਧਾਨ ਸਭਾ 'ਚ ਲੜਦੇ ਆ, ਉਹ ਇੱਕ ਦੂਸਰੇ ਦੇ ਦੋਸ਼ਾਰੋਪਣ ਤੇ ਲੜਦੇ ਆ। ਕਦੀ ਅਸੀਂ ਇੱਥੇ ਲੜੇ ਕਰਜ਼ਾ ਕਿੱਦਾਂ ਘਟੂਗਾ? ਇੱਕ ਸਪੈਸ਼ਲ ਸੈਸ਼ਨ ਇੱਥੇ ਕਿਉਂ ਨਹੀਂ ਬੁਲਾਉਂਦੀ ਸਰਕਾਰ ਨੇ? ਹੁਣੇ ਪਿੱਛੇ ਬੁਲਾਇਆ ਸੀ ਮਨਰੇਗਾ ਦੇ ਉੱਪਰ। ਤਾਂ ਸਰਕਾਰ ਇੱਕ ਉਹ ਬਣਾਵੇ ਵੀ ਇਹ ਇਸ ਕਰਜ਼ ਦੇ ਮਾਹੌਲ ਚੋਂ ਕਿੱਦਾਂ ਨਿਕਲਾਂਗੇ, ਲੋਕਾਂ ਨੂੰ ਦੱਸਣ। ਸੋ ਇਹ ਬਹੁਤ ਸੀਰੀਅਸ ਮੈਟਰ ਹੈਗਾ, ਬਹੁਤ ਗੰਭੀਰ ਮੁੱਦਾ ਹੈ, ਜ਼ਿੰਮੇਵਾਰੀ ਵਾਲਾ ਮੁੱਦਾ ਹੈ ਔਰ ਇਹਦੀ ਪਹਿਲੀ ਜ਼ਿੰਮੇਵਾਰੀ ਤਾਂ ਸਰਕਾਰ ਦੀ ਆਪ ਬਣਦੀ ਜਿਹੜੇ ਚਲਾ ਰਹੇ ਆ। ਉਹਨਾਂ ਨੂੰ ਲੋਕਾਂ ਦੇ ਸਾਹਮਣੇ ਤੇ ਆਉਣਾ ਚਾਹੀਦਾ ਨਾ ਵੀ ਸਰਕਾਰ ਨਹੀਂ ਤੇ ਚੱਲਣੀ, ਤੁਸੀਂ ਮੁਫਤ ਵੀ ਮੰਗਦੇ ਵਿੱਚ ਤੁਹਾਨੂੰ ਦੇਈ ਜਾਈਏ, ਕੋਈ ਟੈਕਸ ਵੀ ਨਹੀਂ ਆ ਰਿਹਾ, ਇਹਨੂੰ ਚਲਾਉਣਾ ਕਿੱਦਾਂ? ਤੇ ਫਿਰ ਇਹ ਸਾਰੇ ਪੱਖੋਂ ਲੋਕ ਵੀ ਕੰਟਰੀਬਿਊਟ ਕਰਨ, ਸਰਕਾਰਾਂ ਵੀ ਜਿਹੜੀਆਂ ਜਿਹੜੇ ਚਲਾਉਣ ਵਾਲੇ ਸੇਵਕ ਆ ਉਹ ਵੀ ਆਪਣੇ ਖਰਚੇ ਘਟਾਉਣ, ਤਾਂ ਇਸ ਤੁਸੀਂ ਪ੍ਰਸਥਿਤੀ ਚੋਂ ਨਿਕਲ ਪਾਓਗੇ। ਨਹੀਂ ਤਾਂ ਕਰਜ਼ੇ ਚੜ੍ਹਦੇ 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 ਆ, ਤੇ ਕਈ ਵਾਰੀ ਤਾਂ ਤੁਸੀਂ ਕਰਜ਼ੇ ਨਾ ਵੀ ਹੋਣ ਤਾਂ ਕਹਿੰਦੇ ਮਤਲਬ ਕਰਨ ਲੱਗਿਆ ਤਾਂ ਖੂਹ ਖਾਲੀ ਹੋ ਜਾਂਦੇ ਤੁਹਾਡੇ।
ਜੀ ਜੀ
ਸੋ ਇਹ ਬਹੁਤ ਚਿੰਤਾਜਨਕ ਵਿਸ਼ਾ ਔਰ ਪੰਜਾਬ ਲਈ ਜ਼ਿਆਦਾ ਚਿੰਤਾਜਨਕ ਹੈ, ਕਿਉਂਕਿ ਪੰਜਾਬ ਜਿਉਂ ਮਤਲਬ ਉਹ ਪਿਛਲਾ ਇੱਕ ਕਾਲਾ ਦੌਰ ਲੰਘਿਆ ਸੀ 20 ਸਾਲ ਦਾ, ਉਦੋਂ ਵੀ ਸੈਂਟਰ ਦਾ ਸਾਡੇ ਤੇ ਕਰਜ਼ਾ ਬਹੁਤ ਸੀ। ਤੇ ਉਹ ਸਾਡੇ ਤੇ ਕਰਜ਼ਾ ਨਿਰੰਤਰ ਅਸੀਂ ਜਦੋਂ ਦੇ ਜੰਮੇ ਇਹੀ ਸੁਣਦੇ ਆ ਨਾ ਕਿ ਪੰਜਾਬ ਕਰਜ਼ਾ ਹੀ ਚੜ੍ਹਦਾ ਜਾ ਰਿਹਾ।
ਕਰਜ਼ਾ ਹੀ ਚੜ੍ਹਦਾ।
ਤੇ ਕਰਜ਼ਾ ਉਤਰਨ ਦੇ ਰਸਤੇ ਕਿੱਦਾਂ, ਉਹ ਵੀ ਸਰਕਾਰ ਨੂੰ ਲੱਭਣ ਲਈ ਇੱਕ ਸਪੈਸ਼ਲ ਸੈਸ਼ਨ ਬਣਾਉਣੇ ਚਾਹੀਦੇ ਆ। ਉਹ ਗੱਲਾਂ ਖੁੱਲਣੀਆਂ ਚਾਹੀਦੀਆਂ।
ਜੀ ਬਿਲਕੁਲ। ਇਸੇ ਤਰ੍ਹਾਂ ਅਸੀਂ ਅਗਲੀ ਖਬਰ ਤੇ ਚਰਚਾ ਕਰਦੇ ਹਾਂ। ਜਿਵੇਂ ਮਨਰੇਗਾ ਦੀ ਗੱਲ ਕੀਤੀ ਹੈ, ਪੰਜਾਬ ਵਿਧਾਨ ਸਭਾ ਦੇ ਇੱਕ ਦਿਨਾ ਵਿਸ਼ੇਸ਼ ਇਜਲਾਸ ਨੇ ਕੇਂਦਰ ਵੱਲੋਂ ਲਾਗੂ ਕੀਤੀ ਗਈ ਸੋਧੀ ਹੋਈ ਨਵੀਂ ਮਨਰੇਗਾ ਯੋਜਨਾ ਜੀ ਰਾਮ ਜੀ ਨੂੰ ਸਰਬਸਹਿਮਤੀ ਨਾਲ ਜਿਹੜਾ ਹੈ ਰੱਦ ਕਰਦਿਆਂ ਇਸ ਨੂੰ ਦਲਿਤਾਂ ਤੇ ਗਰੀਬਾਂ ਵਿਰੁੱਧ ਦੱਸਿਆ। ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਵੱਲੋਂ ਪੇਸ਼ ਕੀਤੇ ਗਏ ਇਸ ਮਤੇ ਤੇ ਬੋਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਦੋਸ਼ ਲਗਾਇਆ ਕਿ ਮੋਦੀ ਸਰਕਾਰ ਇੱਕ ਪਾਸੇ ਕੁਝ ਚੋਣਵੇਂ ਸਨਅਤੀ ਘਰਾਣਿਆਂ ਨੂੰ ਹਜ਼ਾਰਾਂ ਕਰੋੜ ਦੀਆਂ ਰਿਆਇਤਾਂ ਦੇ ਰਹੀ ਹੈ ਅਤੇ ਕਰਜ਼ੇ ਮੁਆਫ ਕਰ ਰਹੀ ਹੈ, ਪਰ ਦੂਜੇ ਪਾਸੇ ਦਲਿਤਾਂ ਤੇ ਗਰੀਬਾਂ ਦੀ ਰੋਜ਼ੀ ਰੋਟੀ ਖੁਰਦਿਆਂ ਉਹਨਾਂ ਨੂੰ ਰੋਜ਼ਗਾਰ ਦੇਣ ਵਾਲੀਆਂ ਮਨਰੇਗਾ ਵਰਗੀਆਂ ਜਿਹੜੀਆਂ ਸਕੀਮਾਂ ਨੇ ਉਹ ਠੱਪ ਕਰ ਰਹੀ ਹੈ। ਕੀ ਕਹਿਣਾ ਚਾਹੋਗੇ?
ਸਰਕਾਰ ਨਾ ਤਾਂ ਮੋਦੀ ਦੀ ਹੈ ਤੇ ਨਾ ਮਾਨ ਦੀ ਹੈ। ਸਰਕਾਰ ਤਾਂ ਮੁਲਕ ਦੀ ਹੈ, ਲੋਕਾਂ ਦੀ ਹੈ। ਚਲਾਉਣ ਵਾਲੇ ਅੱਜ ਕੱਲ੍ਹ ਮੋਦੀ ਜੀ ਨੇ ਤੇ ਪੰਜਾਬ 'ਚ ਮਾਨ ਸਾਹਿਬ ਨੇ।
ਮਾਨ ਸਾਹਿਬ ਨੇ ਜਿਹੜੀਆਂ ਗੱਲਾਂ ਸਪੈਸ਼ਲ ਸੈਸ਼ਨ 'ਚ ਕੀਤੀਆਂ, ਬਹੁਤ ਮਤਲਬ ਪਾਇਦਾਰ ਗੱਲਾਂ ਕੀਤੀਆਂ, ਤਰਕ ਨਾਲ ਵੀ ਗੱਲਾਂ ਕੀਤੀਆਂ, ਬਹੁਤ ਸਾਰੀਆਂ ਗੱਲਾਂ ਉਹਨਾਂ ਦੀਆਂ ਠੀਕ ਵੀ ਨੇ ਕਿ ਮੁਲਕ ਦੇ ਵੱਡੇ ਵੱਡੇ ਜਿਹੜੇ ਸਰਮਾਏਦਾਰ, ਉਹਨਾਂ ਦੇ ਤਾਂ ਕਰਜ਼ੇ ਮਾਫ ਕੀਤੇ ਜਾ ਰਹੇ ਆ ਤੇ ਦੂਸਰੇ ਪਾਸੇ ਗਰੀਬ ਦਾ ਜਿਹੜਾ ਨਿਵਾਲਾ ਖੋਇਆ ਜਾ ਰਿਹਾ। ਪਰ ਹੁਣ ਦੂਸਰੇ ਪਾਸੇ ਆਪੋਜੀਸ਼ਨ ਨੇ ਇਸ ਸੈਸ਼ਨ ਤੋਂ ਬਾਅਦ ਇੱਕ ਗੱਲ ਕੱਢ ਕੇ ਲਿਆਂਦੀ ਹੈ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ, ਜਿਹੜੀ 4 ਸਾਲ ਤੋਂ ਚੱਲ ਰਹੀ ਹੈ, ਇਹਨੇ ਮਨਰੇਗਾ ਵੀ ਸੀ ਜਦੋਂ, ਹੁਣ ਤਾਂ ਜੀ ਰਾਮ ਜੀ ਬਣ ਗਿਆ, ਜਦੋਂ ਮਨਰੇਗਾ ਵੀ ਸੀ, ਉਹਦੇ 'ਚ ਵੀ ਇਹ 90 ਦਿਨਾਂ ਦਾ ਕੰਮ ਵੀ ਨਹੀਂ ਦੇ ਸਕੇ। ਉਦੋਂ 100 ਦਿਨ ਦਾ ਸ਼ਾਇਦ ਕੰਮ ਦੇਣਾ ਜ਼ਿਆਦਾ ਜ਼ਰੂਰੀ ਸੀ। ਹੁਣ ਸੈਂਟਰ ਦੀ ਗਵਰਨਮੈਂਟ ਨੇ ਕਿਹਾ ਤਾਂ 125 ਦੇਣਾ, ਪਰ ਉਹ ਦੇਣ ਦੇ ਤਰੀਕੇ ਬਦਲ ਦਿੱਤੇ। ਉਹ ਕਾਨੂੰਨ ਨਹੀਂ ਬਣਿਆ। ਅੱਗੇ ਅੱਗੇ ਕਾਨੂੰਨ ਸੀ, ਉਹਦਾ ਰਾਈਟ ਸੀ ਮੰਗਣਾ ਕਿ ਮੈਨੂੰ ਇੰਨਾ ਇੰਨਾ ਉਹ ਚਾਹੀਦਾ। ਸੋ ਮਨਰੇਗਾ ਜਾਂ ਜੀ ਰਾਮ ਜੀ, ਗੱਲ ਬੜੀ ਅੱਛੀ ਉਹਨਾਂ ਨੇ ਕੀਤੀ ਸੀ ਭਗਵੰਤ ਮਾਨ ਉਹਨਾਂ ਨੇ ਕਿ ਜੀ ਰਾਮ ਜੀ ਜਾਂ ਜਿਹੜੀ ਮਨਰੇਗਾ ਕੁਝ ਵੀ ਹੋਵੇ, ਪਰ ਇਹਨੂੰ ਬਦਲਣ ਦੇ ਨਾਲ ਜਿਹੜਾ ਉਹਨੇ ਕਿਹਾ ਗਾਂਧੀ ਜੀ ਦਾ ਨਾਮ ਬਦਲ ਦਿੱਤਾ, ਇਹ ਕੋਈ ਉਹ ਤਾਂ ਇੱਕ ਅਲੱਗ ਵਿਸ਼ੇ ਹੈਗਾ, ਉਹ ਵੀ ਨਹੀਂ ਹੋਣਾ ਚਾਹੀਦਾ, ਪਰ ਇਹਦੇ ਵਿੱਚ ਜੋ ਛੇੜਖਾਨੀ ਹੋਈ ਹੈ ਉਹ ਹੈ। ਹੁਣ ਇਹ ਮੈਨੂੰ ਲੱਗਦਾ ਕਿ ਸਰਕਾਰ ਦੀ ਜਿਹੜੀ ਪੰਜਾਬ ਸਰਕਾਰ ਨੇ ਜਿਹੜਾ ਸਪੈਸ਼ਲ ਸੈਸ਼ਨ ਬਣਾਇਆ, ਇਹਦੀ ਵੱਡੀ ਚਿੰਤਾ ਉਹ ਹੈ ਜਿਹੜੀ ਤੁਸੀਂ ਪਹਿਲੀ ਖਬਰ ਤੇ ਜ਼ਿਕਰ ਕੀਤਾ, ਕਰਜ਼।
ਕਰਜ਼।
ਕਿਉਂਕਿ ਹੁਣ ਜਿਹੜਾ ਨਵਾਂ ਕਾਨੂੰਨ ਆਇਆ, ਇਹਦੇ ਵਿੱਚ ਜਿਹੜੀ ਹੈ ਰਾਜਾਂ ਦੀ ਜਿਹੜੀ ਹਿੱਸੇਦਾਰੀ ਹੈ, ਉਹ ਵੱਧ ਗਈ ਹੈ।
ਵੱਧ ਗਈ ਹੈ।
ਪਹਿਲਾਂ ਉਹ 100% ਉੱਥੋਂ ਆਉਂਦਾ ਸੀ ਸਾਨੂੰ, ਸੈਂਟਰ ਚੋਂ ਪੈਸਾ ਆਉਂਦਾ ਸੀ ਮਨਰੇਗਾ ਲਈ। ਹੁਣ ਨਵੇਂ ਕਾਨੂੰਨ ਦੇ ਵਿੱਚ ਕੀ ਹੈ ਕਿ ਸਰਕਾਰ ਨੂੰ 40% ਦਾ ਇਹਨਾਂ ਤੁਹਾਨੂੰ ਦੇਣਾ ਪੈਣਾ ਤੇ ਤੁਸੀਂ ਤੇ ਹੈਲਥ ਸਰਵਿਸ ਵੀ ਦੇ ਰਹੇ ਜੇ ਪਹਿਲਾਂ ਹੀ, ਤੁਸੀਂ ਕਿੱਥੋਂ ਦਿਓਗੇ? ਤੇ ਸਰਕਾਰ ਦੀ ਇੱਕ ਚਿੰਤਾ ਆਪਣੇ ਨਾਲ ਵੀ ਜੁੜੀ ਹੋਈ ਹੈ ਵੀ ਜਿਹੜਾ ਲੋਕਾਂ ਨੂੰ ਰੋਜ਼ਗਾਰ ਜਿਹੜਾ ਉਹ ਕਿੱਦਾਂ ਦਿੱਤਾ ਜਾਵੇਗਾ। ਸੋ ਇਹ ਮਨਰੇਗਾ ਦੇ ਵਿਸ਼ੇ ਦੇ ਉੱਪਰ ਜਿਹੜਾ ਸਪੈਸ਼ਲ ਸੈਸ਼ਨ ਬੁਲਾਇਆ, ਇੱਕ ਚੰਗੀ ਗੱਲ ਹੈਗੀ ਹੈ। ਪਰ ਇਹਦੇ ਉੱਤੇ ਹੁਣ ਜੇ ਗੱਲ ਇਹ ਹੈਗੀ ਹੈ ਕਿ ਜੇ ਉਹ ਕਹਿੰਦੇ ਤੁਸੀਂ ਤਾਂ ਮਨਰੇਗਾ ਦੇ ਵਿੱਚ ਤੁਸੀਂ ਨਹੀਂ ਸੀ ਦੇ ਸਕੇ, ਤੇ ਇਹ ਉਹੀ ਗੱਲ ਦੁਬਾਰਾ ਤੋਂ ਆਉਂਦੀ ਹੈ ਕਿ ਤੁਸੀਂ ਜਦੋਂ ਜਿੰਨੀ ਦੇਰ ਆਰਥਿਕ ਸੰਤੁਲਨ ਨਹੀਂ ਹੋਏਗਾ, ਉਨੀ ਦੇਰ ਕੁਝ ਨਹੀਂ ਹੋਏਗਾ। ਇਹ ਮੈਨੂੰ ਤੇ ਦੂਸਰੇ ਪਾਸੇ ਮੈਨੂੰ ਇਹ ਲੱਗਦਾ ਹੈ ਕਿ ਜਦੋਂ ਮਨਰੇਗਾ ਦੇ ਪੈਸੇ ਦੀ ਅਸੀਂ ਗੱਲ ਕਰਦੇ, ਮਨਰੇਗਾ ਦੇ ਵਿੱਚ ਸਰਕਾਰ ਸਾਰਾ ਸੈਂਟਰ ਦੀ ਗਵਰਨਮੈਂਟ ਪੈਸਾ ਦਿੰਦੀ ਸੀ। ਹੁਣ ਪਿੱਛੇ ਜਦੋਂ GST ਵਧੀ ਹੈ, ਹਾਲਾਂਕਿ GST ਦਾ ਜਿਹੜਾ ਸਿਸਟਮ ਆਇਆ ਸੀ, ਜਦੋਂ ਇਹ ਟੈਕਸ ਸਿਸਟਮ ਅਡਾਪਟ ਕੀਤਾ ਗਿਆ ਸੀ, ਉਹਦੇ ਨਾਲ ਕੇਂਦਰ ਦੀ ਇਨਕਮ ਬਹੁਤ ਵਧ ਗਈ ਤੇ ਰਾਜਾਂ ਨੂੰ ਤਾਂ ਪਹਿਲਾਂ ਵੀ ਇਨਕਮ ਚੰਗੀ ਹੁੰਦੀ ਸੀ। ਹੁਣ ਉਹ ਰਾਜਾਂ ਦਾ ਪੈਸਾ ਸੈਂਟਰ ਭੇਜਦਾ ਵਾਪਸ, ਇੱਕ ਤਾਂ ਪੈਸਾ ਲੇਟ ਆਉਂਦਾ। ਹੁਣ ਜਦੋਂ ਅਸੀਂ ਇਹ ਕਿਹਾ ਵੀ ਸਾਡਾ ਹੁਣ ਰਾਜਾਂ ਦਾ GST ਨਾਲ ਵਧ ਗਿਆ, ਹੁਣ ਉਹ ਘਰ ਬੈਠੇ ਕੇਂਦਰ ਸਰਕਾਰ ਇਹ ਸਮਝਣ ਲੱਗ ਪਈ ਵੀ ਸੈਂਟਰ ਸਟੇਟਾਂ ਕੋਲ ਤਾਂ ਪੈਸਾ ਹੈਗਾ, ਤੁਸੀਂ ਪੈਸੇ ਦੇ ਦਿਓ। ਵੀ ਫਿਰ ਸਟੇਟਾਂ ਆਤਮ ਨਿਰਭਰ ਕਿੱਦਾਂ ਰਹਿਣਗੀਆਂ? ਜੇ ਸਟੇਟਾਂ ਨੇ ਟੈਕਸ ਵੱਧ ਗਿਆ ਤੁਹਾਡਾ, ਤੁਹਾਡਾ GST ਵਧਿਆ ਤੇ ਤੁਸੀਂ ਕਹੋ ਜੀ ਇਹ GST ਇਸ ਪਾਸੇ ਮੁਫਤ ਵਾਲੇ ਪਾਸੇ ਲਾ ਦਿਓ। GST for development ਹੈ ਜਿਹੜੀ ਗੱਲ ਹੈ। ਸੋ ਮਨਰੇਗਾ ਦੇ ਉੱਪਰ ਬੜੀ ਟਰਾਂਸਪੇਰੈਂਸੀ ਦੇ ਨਾਲ ਜਿਹੜੀਆਂ ਖਾਸ ਤੌਰ ਦੇ ਉੱਤੇ ਭਾਵੇਂ ਇਹਦੀ ਜਿਹੜੀ ਆਪੋਜੀਸ਼ਨ ਆ, ਜਿਹੜਾ ਮਤਲਬ ਵਿਪਕਸ਼ ਆ, ਉਹ ਬਹੁਤ ਬੇਸ਼ੱਕ ਇਹਦੀ ਆਲੋਚਨਾ ਕਰ ਰਹੀ ਆ, ਪਰ ਭਗਵੰਤ ਮਾਨ ਹੋਣਾ ਨੇ ਜਿਸ ਤਰੀਕੇ ਨਾਲ ਤਰਕ ਲੌਜਿਕ ਦਿੱਤੇ ਆ, ਜਿਸ ਢੰਗ ਨਾਲ ਅੰਕੜੇ ਪੇਸ਼ ਕੀਤੇ ਆ, ਉਹ ਜਾਇਜ਼ ਠਹਿਰਾਏ ਜਾਣ ਵਾਲੇ ਆ। ਔਰ ਇਹਦੇ ਉੱਤੇ ਸੈਂਟਰ ਗਵਰਨਮੈਂਟ ਨੂੰ ਇਹਦੇ ਨਾਲ ਕੀ ਇੱਕ ਸੂਬਾ ਜਿਹੜਾ ਸਾਡਾ ਫੈਡਰਲ ਸਿਸਟਮ ਹੈ, ਸੂਬਿਆਂ ਦੇ ਆਪਣੇ ਅਧਿਕਾਰਾਂ ਦਾ ਸਿਸਟਮ ਹੈ, ਸੂਬਿਆਂ ਨੂੰ ਆਤਮ ਨਿਰਭਰ ਬਣਾਉਣ ਦਾ ਜਿਹੜਾ ਸਿਸਟਮ ਹੈ, ਇਹ ਸਿਸਟਮ ਸੂਬਿਆਂ ਨੂੰ ਕਮਜ਼ੋਰ ਬਣਾਉਣ ਵਾਲਾ ਹੈ। ਤੋ ਇਸ ਕਰਕੇ ਜੇ ਸੂਬਿਆਂ ਨੂੰ ਬਚਾਉਣਾ ਹੈ ਤੇ ਫਿਰ ਇਹ ਜਿਸ ਕਿਸਮ ਦਾ ਸੈਸ਼ਨ ਪੰਜਾਬ ਸਰਕਾਰ ਨੇ ਕੀਤਾ, ਔਰ ਪੰਜਾਬ ਸਰਕਾਰ ਨੇ ਸਿਰਫ ਸੈਸ਼ਨ ਨਹੀਂ ਕੀਤਾ, ਪੰਜਾਬ ਸਰਕਾਰ ਨੇ ਤਾਂ ਦਰਜ ਕਰਤਾ ਕਿ ਅਸੀਂ ਇਹਨੂੰ ਲਾਗੂ ਨਹੀਂ ਹੋਣ ਦੇਣਾ, ਔਰ ਚਾਹੇ ਸੜਕਾਂ ਤੇ ਆਣਾ ਪਏ। ਤਾਂ ਮੈਨੂੰ ਲੱਗਦਾ ਕਿ ਹੋਰ, ਕਿਉਂਕਿ ਬਹੁਤੇ ਸੂਬਿਆਂ 'ਚ ਇੱਦਾਂ ਹੋ ਨਹੀਂ ਪਾਉਣਾ, ਕਿਉਂਕਿ ਜਿਹੜੀ ਸੈਂਟਰ ਦੀ ਜਿੱਥੇ ਗਵਰਨਮੈਂਟ ਹੈ, ਉੱਥੇ ਹੀ ਉਹਨਾਂ ਦੀ ਸਟੇਟਾਂ 'ਚ ਗਵਰਨਮੈਂਟ ਹੈ। ਤੇ ਜਿਹੜੇ ਗੈਰ ਭਾਜਪਾਈ ਜਿਹੜੇ ਰੂਲਿੰਗ ਪਾਰਟੀ ਦੇ ਜਿਹੜੇ ਸੂਬੇ ਹੈ, ਮੈਨੂੰ ਲੱਗਦਾ ਕਿ ਉੱਥੇ ਵੀ ਇਹਦਾ ਵਿਰੋਧ ਇੱਦਾਂ ਉੱਭਰੇਗਾ। ਪਰ ਮੈਨੂੰ ਲੱਗਦਾ ਕਿ ਚਾਹੀਦਾ ਇਹ ਹੈ ਕਿ ਸੈਂਟਰ ਗਵਰਨਮੈਂਟ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਹੈ ਕਿ ਜੇ ਮੁਲਕ ਮਜ਼ਬੂਤ ਕਰਨਾ ਹੈ ਤੇ ਫਿਰ ਸਟੇਟਾਂ ਮਜ਼ਬੂਤ ਹੋਣਗੀਆਂ ਤਾਂ ਹੀ ਮੁਲਕ ਮਜ਼ਬੂਤ ਹੈ। ਜੇ ਤੁਹਾਡਾ ਇੱਕ ਵੀ ਅੰਗ ਜਿਹੜਾ ਹੁੰਦਾ, ਸਰੀਰ ਦਾ ਇੱਕ ਅੰਗ ਵੀ ਅਗਰ ਕਮਜ਼ੋਰ ਹੁੰਦਾ ਤੇ ਤੁਸੀਂ ਫਿਰ ਉਹ ਦਿਵਿਆਂਗ, ਜਿਹੜਾ ਪ੍ਰਧਾਨ ਮੰਤਰੀ ਨੇ ਵਿਕਲਾਂਗ ਤੋਂ ਦਿਵਿਆਂਗ ਕੀਤਾ, ਤਾਂ ਕਿਤੇ ਇਹ ਨਾ ਹੋਵੇ ਕਿ ਸੂਬੇ ਜਿਹੜੇ ਆ ਤੁਸੀਂ ਦਿਵਿਆਂਗ ਕਰ ਦਿਓ ਵੀ ਉਹ ਕਮਜ਼ੋਰ ਹੋ ਜਾਣ ਤੇ ਫਿਰ ਉਹ ਕਹਿਣ ਨੂੰ ਸੂਬੇ ਹੋਣ ਪਰ ਪੱਲੇ ਕੱਖ ਨਾ ਹੋਵੇ। ਸੋ ਇਸ ਕਰਕੇ ਇਸ ਯੋਜਨਾ ਦੇ ਉੱਪਰ ਮੈਨੂੰ ਲੱਗਦਾ ਕਿ ਕੇਂਦਰ ਨੂੰ ਜਿਹੜਾ ਦੁਬਾਰਾ ਤੋਂ ਸੋਚਣਾ ਚਾਹੀਦਾ।
ਸੋਚਣਾ ਚਾਹੀਦਾ। ਬਿਲਕੁਲ ਸਰ। ਸਰ, ਹੁਣ AI ਨਾਲ ਸੰਬੰਧਿਤ ਇੱਕ ਖਬਰ ਆਈ ਸੀ ਕਿ AI ਸੰਕਟ ਜਿਹੜਾ ਹੈ ਹੁਣ ਉਹ ਮੰਡਰਾਉਣ ਲੱਗਾ ਹੈ। ਇੱਕ ਤਕਨੀਕੀ ਖਰਾਬੀ ਬਿਨਾਂ ਕਿਸੇ ਚੇਤਾਵਨੀ ਦੇ, ਦੁਨੀਆ ਨੂੰ ਪਤਾ ਲੱਗੇ ਬਿਨਾਂ ਇੱਕ ਵਿਸ਼ਵ ਵਿਆਪੀ ਐਮਰਜੈਂਸੀ ਬਣ ਸਕਦੀ ਹੈ। ਇਹ ਖਬਰ ਆਈ ਸੀ।
ਸਰ, ਤੁਸੀਂ ਇੱਕ ਵਾਰੀ ਆਪਾਂ ਜ਼ਿਕਰ ਅੱਗੇ ਵੀ AI ਤੇ ਜ਼ਿਕਰ ਕੀਤਾ ਸੀ ਕਿ ਜਦੋਂ AI ਦੇ ਸਿਸਟਮ ਨੇ ਸਾਡੇ, ਇਹ ਤਾਂ ਜਿਹੜੀ ਅੱਜ ਦੀ ਖਬਰ ਹੈ, ਇਹ ਤਾਂ ਸਾਡੇ ਜਿਹੜਾ ਟੈਕਨੋਲੋਜੀਕਲੀ ਸਿਸਟਮਸ ਦੇ ਫੇਲ ਹੋਣ ਦੀ ਗੱਲ ਕੀਤੀ ਹੈ। ਕਿ ਜਿੱਦਾਂ ਅਸੀਂ ਮੋਬਾਈਲ ਯੂਜ਼ ਕਰਦੇ, ਇਨਫੋਰਮੇਸ਼ਨ ਤੇ ਡਿਪੈਂਡ ਕਰਦੇ ਹਾਂ, ਉਹ ਕਹਿੰਦਾ ਕਿ ਸਵੇਰੇ ਸਵੇਰੇ ਤੁਸੀਂ ਦੇਖਦੇ ਕੋਈ ਡਿਫਰੈਂਟ ਕੁਝ ਲੱਗ ਰਿਹਾ, ਫਿਰ ਉਹ ਤੁਹਾਨੂੰ ਅਲਟੀਮੇਟਲੀ ਉਹ ਤੁਹਾਡਾ ਕੋਲੈਪਸ ਹੋਣਾ ਸ਼ੁਰੂ ਹੋ ਜਾਂਦਾ, ਫਿਰ ਪਤਾ ਲੱਗਦਾ ਕਿ AI ਕਿਤੇ ਗਲਤੀ ਕਰ ਗਿਆ।
ਹੂੰ ਹੂੰ
ਹੁਣ ਹੋ ਇਹ ਰਿਹਾ ਕਿ ਸਾਡੇ ਬੱਚੇ ਛੋਟੇ ਪੰਜਵੀਂ ਕਲਾਸ ਤੋਂ ਲੈ ਕੇ ਬੱਚੇ ਜਿਹੜੇ ਆ, ਪਹਿਲਾਂ ਚੈਟ ਵੀ ਉਹ ਜਿਹੜਾ ਸਿਸਟਮ ਇੱਕ ਆਇਆ ਸੀ, ਇੱਕ ਐਪ ਸੀ, ਉਹਦਾ ਨਾਮ ਚੈਟ GPT ਸ਼ਾਇਦ ਸੀ।
ਜੀ ਜੀ
ਇਸ ਕਿਸਮ ਦੇ ਜਿਹੜੇ ਐਪ ਸੀ, ਇਹਨਾਂ ਦੇ ਜ਼ਰੀਏ ਇੱਥੋਂ ਤੱਕ ਕਿ ਲੋਕ ਸਾਹਿਤ ਦੀ ਰਚਨਾ ਵੀ IT ਦੇ ਜ਼ਰੀਏ ਕਰਨ ਲੱਗ ਪਏ, ਡਾਕਟਰੀ ਵੀ IT ਦੇ ਜ਼ਰੀਏ, AI ਦੇ ਜ਼ਰੀਏ ਹੋਣ ਲੱਗ ਪਈ, ਸਾਹਿਤ ਵੀ AI ਦੇ ਜ਼ਰੀਏ ਹੋਣ ਲੱਗ ਪਿਆ, ਸਾਰਾ ਕੁਝ AI ਕਰੇਗੀ। ਉਹਦੇ ਨਾਲ ਇੱਕ ਤਾਂ ਇਹ ਹੈ ਕਿ ਜਿਹੜਾ ਸਾਡਾ ਸਮਾਜ ਦੇ ਵਿੱਚ ਜਿਹੜਾ ਸਾਡਾ ਮਨੁੱਖ ਆ, ਜਿਹੜੀ ਮੋਸਟ ਪਾਵਰਫੁਲ ਜਿਹੜੀ ਇੱਕ ਕ੍ਰਿਤੀ ਹੈ ਕੁਦਰਤ ਦੀ, ਉਹਦਾ ਜਿਹੜਾ ਮੈਂਟਲ ਜਿਹੜਾ ਉਹਦਾ ਦਿਮਾਗ ਹੈ, ਉਹਦੇ ਵਿੱਚ ਉਹਦੀ ਜਿਹੜੀ ਉਹਦੀ ਹੁੰਦੀ ਮੈਮਰੀ ਹੁੰਦੀ ਹੈ, ਉਹ ਘਟਣ ਲੱਗ ਪਈ, ਉਹਦੀਆਂ ਚਿਪਸ ਘਟਣ ਲੱਗ ਪਈ ਹੈ।
ਜੀ ਬਿਲਕੁਲ।
ਤਾਂ ਹੁਣ ਇਹਦੇ ਵਿੱਚ ਤੇ ਉਹਨਾਂ ਨੇ ਕਿਹਾ ਵੀ ਇਹ ਸਿਰਫ ਇਹਦੀ ਇਹ ਗੱਲ ਇੱਕ ਸਿਰਫ ਇੱਕ ਸ਼ੰਕਾ ਨਹੀਂ ਹੈ। ਉਹਨਾਂ ਨੇ ਕਿਹਾ ਵੀ ਜਦੋਂ ਇਹ ਸਿਸਟਮ ਨੇ ਕੋਲੈਪਸ ਕਰਨਾ ਤੇ ਪਤਾ ਉਦੋਂ ਲੱਗਣਾ ਜਦੋਂ ਨੁਕਸਾਨ ਹੋ ਜਾਣਾ।
ਹੋ ਜਾਣਾ ਜੀ।
ਇਹ ਨਹੀਂ ਹੋਣਾ ਕਿ ਤੁਸੀਂ ਨੁਕਸਾਨ ਆਭਾਸ ਕਰ ਲੋਗੇ, ਇਹਨੂੰ ਨੁਕਸਾਨ ਨੂੰ ਰੋਕਿਆ ਜਾ ਸਕਦਾ। ਤਾਂ AI ਦੇ ਜਿੱਦਣ ਨੁਕਸਾਨ ਕਰਨਾ, ਪੂਰੀ ਦੁਨੀਆ ਦੀ ਚਿੰਤਾ ਹੈ ਕਿ ਇੱਕ ਪਾਸੇ ਤਾਂ AI ਦੇ ਵਿੱਚ ਬਹੁਤ ਸਾਰੀਆਂ ਸੰਭਾਵਨਾਵਾਂ, ਰੋਜ਼ ਜਦੋਂ ਬਿਜ਼ਨਸ ਪੁਆਇੰਟ ਆਫ View ਨਾਲ ਦੇਖਦੇ ਆ, ਰੋਜ਼ ਖਬਰ ਆ ਰਹੀਆਂ ਜੀ ਇਹ ਵੀ AI ਨਾਲ ਤਾਂ ਬੜਾ ਭਵਿੱਖ ਬੜਾ ਤਕੜਾ ਹੈ, AI ਦੇ ਨਾਲ ਬੜੀਆਂ ਸੰਭਾਵਨਾਵਾਂ ਨੇ ਇਸ ਫੀਲਡ ਦੇ ਵਿੱਚ, ਇਸ ਫੀਲਡ ਦੇ, ਨੋ ਡਾਊਟ ਹੈਗੀਆਂ ਟੈਕਨੋਲੋਜੀਕਲੀ ਜਿਹੜੇ ਸਿਸਟਮ, ਜਿਹੜੇ ਇੰਜੀਨੀਅਰਸ ਨੇ ਦੂਸਰੇ ਨੇ, ਪਰ ਉਹਦੀ ਕ੍ਰੈਡੀਬਿਲਟੀ ਜਿਹੜੀ AI ਦੀ, ਜਿੰਨੀ ਦੇਰ AI ਦੀ ਕ੍ਰੈਡੀਬਿਲਟੀ ਦੇ ਉੱਪਰ ਤੁਸੀਂ ਨਹੀਂ ਕਰੋਗੇ, ਉਨੀ ਦੇਰ ਫਿਰ ਇਹਦੇ ਵਿੱਚ ਤਾਂ ਜਦੋਂ AI ਦੇ ਨਾਲ ਅਲਟੀਮੇਟਲੀ ਤਾਂ ਲੋਕਾਂ ਨੇ ਸਪੇਸ ਦੇ ਸ਼ਟਲ ਵੀ AI ਦੀ ਮਰਜ਼ੀ ਨਾਲ ਛੱਡਣੇ ਸ਼ੁਰੂ ਕਰ ਦੇਣੇ ਆ, ਜੰਗਾਂ ਵੀ AI ਦੇ ਤਰੀਕੇ ਨਾਲ ਹੋਣੀਆਂ ਆ। ਪਿੱਛੇ ਜਿਹੇ ਜਦੋਂ ਵੈਸੇ ਸਾਡੇ ਸਧਾਰਨ ਸਾਫਟਵੇਅਰ ਹੀ ਜਦੋਂ ਕੋਲੈਪਸ ਹੋ ਗਏ ਸੀ, ਐਡਾ ਵੱਡਾ ਹਾਦਸਾ ਹੋਇਆ, ਫਿਰ ਉਹ ਉਦੋਂ ਬਚਦੇ ਬਚਦੇ ਜਿਹੜੀ ਹਿਊਮਨ ਮਤਲਬ ਮੈਮਰੀ ਸੀ ਜਾਂ ਹਿਊਮਨ ਜਿਹੜੀ ਅਲਰਟਨੈਸ ਸੀ, ਜਦੋਂ ਸਾਡੇ ਪਾਇਲਟਸ ਨੇ ਹਿਊਮਨ ਮੋਡ ਦੇ ਉੱਤੇ ਕਰਕੇ ਉਹਨੂੰ ਜਹਾਜ਼ਾਂ ਨੂੰ ਬਚਾ ਲਿਆ ਜਦੋਂ ਉਹ GPS ਗਲਤ ਸੰਕੇਤ ਦੇਣ ਲੱਗ ਪਿਆ ਸੀ। ਸੋ AI ਦਾ ਜਿਹੜਾ ਕੋਲੈਪਸ ਹੋਣਾ ਜਿੱਦਣ, ਉਹ ਕਹਿੰਦੇ ਕਿ ਫਿਰ ਤੁਹਾਨੂੰ ਪਤਾ ਨਹੀਂ ਲੱਗਣਾ ਕੋਲੈਪਸ ਹੋ ਗਿਆ। ਇਸ ਕਰਕੇ ਉਹਨਾਂ ਨੇ ਇਸ ਰਿਪੋਰਟ ਦੇ ਜ਼ਰੀਏ ਉਹਨਾਂ ਨੇ ਕੀਤਾ ਕਿ ਇਹਦੇ ਉੱਤੇ ਧਿਆਨ ਦਿਓ, ਜਿਹੜੇ AI ਨੂੰ ਬਣਾ ਰਹੇ ਹੈਗੇ, ਜਿਨ੍ਹਾਂ ਨੇ AI ਇਜਾਦ ਕੀਤੀ, ਉਹ ਇਸ ਗੱਲ ਤੇ ਧਿਆਨ ਦੇਣ ਕਿ ਇਹਦੀ ਮਿਸਇਨਫੋਰਮੇਸ਼ਨ ਹੋਣ ਜਾਂ ਇਹਦੇ ਕੋਲੈਪਸ ਹੋਣ ਤੋਂ ਬਹੁਤ ਪਹਿਲਾਂ ਇਹ ਪਤਾ ਲੱਗ ਜਾਏ ਕਿ AI ਖਰਾਬੀ ਕਰਨ ਲੱਗ ਪਿਆ।
ਕਰਨ ਲੱਗ ਪਿਆ।
ਇਹ ਸਭ ਤੋਂ ਜ਼ਰੂਰੀ ਹੈ ਕਿ ਇਹਨੂੰ ਡਿਫੈਂਸਿਵ ਮੈਜ਼ਰ ਦੇ ਵਿੱਚ ਹੁੰਦਾ ਕਿ ਖਰਾਬ ਹੋਣ ਤੋਂ ਪਹਿਲਾਂ ਸਾਨੂੰ ਪਤਾ ਕੁਝ ਲੱਗੇ। ਤੇ ਹੱਲੇ ਕਹਿੰਦੇ ਹੱਲੇ ਇਹ ਸਥਿਤੀ ਹੈ ਕਿ ਜੇ AI collapse ਕਰ ਗਈ ਤਾਂ ਤੁਹਾਨੂੰ ਉਦੋਂ ਪਤਾ ਲੱਗਣਾ ਜਦੋਂ ਕੋਲੈਪਸ ਹੋ ਜਾਣਾ।
ਹੋ ਜਾਣਾ ਜੀ।
ਸੋ ਇਹਦੇ ਉੱਤੇ ਗੱਲਬਾਤ ਚੱਲ ਰਹੀ ਹੈ। ਸੋ ਇੰਜੀਨੀਅਰਸ ਮੈਨੂੰ ਲੱਗਦਾ ਇਹਦੇ ਉੱਤੇ ਇਹ ਵੀ ਰਸਤਾ ਕੱਢ ਲੈਣਗੇ।
ਬਿਲਕੁਲ। ਇਸੇ ਤਰ੍ਹਾਂ ਹੁਣ ਖਬਰ ਇਹ ਵੀ ਹੈ ਕਿ ਭਾਰਤ 'ਚ ਘੱਟ ਗਿਣਤੀਆਂ ਨਾਲ ਵੱਧਦੀ ਹਿੰਸਾ ਅਤੇ ਵਿਤਕਰੇ ਦਾ ਪ੍ਰਚਾਰ ਵਿਸ਼ਵ ਪੱਧਰ ਤੇ ਵਧਿਆ ਹੈ। ਇਹ ਖਬਰ ਵੀ ਆਈ ਸੀ ਸਰ।
ਇਹ ਸਾਰਿਕਾ ਹਰ ਜਗ੍ਹਾ ਹੋ ਰਿਹਾ। ਘੱਟ ਗਿਣਤੀਆਂ ਦੇ ਜਦੋਂ ਭਾਰਤ ਦੇ ਵਿੱਚ ਦਾ ਸਿੱਧਾ ਅਸਰ ਤਾਂ ਇਹ ਹੈ ਕਿ ਕਿਉਂਕਿ ਅਸੀਂ ਅਮਰੀਕਾ ਦੇ ਵਿੱਚ ਜਿਹੜਾ ਸਾਡੇ ਬਹੁਤ ਸਾਰੇ, ਸਾਡੇ ਸਾਰੇ ਮੁਲਕਾਂ ਦੀ, ਅਮਰੀਕਾ, ਕੈਨੇਡਾ, ਇੰਗਲੈਂਡ, ਹੋਰ ਦੁਨੀਆ ਭਰ ਜਿੱਥੇ ਕਹਿੰਦੇ ਹੁੰਦੇ ਸੀ ਰੇਸਿਸਟ ਸਿਸਟਮ ਨਹੀਂ ਹੈਗਾ, ਪਰ ਹੁਣ ਅਮਰੀਕਾ 'ਚ ਵੀ ਬਹੁਤ ਸਾਰੀਆਂ ਐਸੀਆਂ ਘਟਨਾਵਾਂ ਆਈਆਂ ਜਿੱਥੇ ਰੇਸਿਜ਼ਮ ਦੀਆਂ ਗੱਲਾਂ ਆਈਆਂ। ਆਹ ਪਿੱਛੇ ਇੰਗਲੈਂਡ ਦੀ ਇੱਕ ਖਬਰ ਸੀ ਜਿਹਦੇ ਵਿੱਚ ਉਹ ਕਹਿੰਦੇ ਵੀ ਉਹ ਇੱਕ ਰੈਸਟੋਰੈਂਟ ਤੋਂ ਉਹਨੇ ਕਹਿਤਾ ਕਿ ਹਿੰਦੁਸਤਾਨੀ ਤਾਂ ਭਾਰਤ ਵਾਲੇ ਤਾਂ ਗੁਲਾਮ ਨੇ ਸਾਡੇ।
ਗੁਲਾਮ ਨੇ ਜੀ।
ਸੋ ਇਹ ਰੇਸਿਜ਼ਮ ਹੀ ਹੁੰਦਾ ਸਾਰਾ। ਤਾਂ ਉਹ ਜਿਹੜੀ ਰੇਸਿਜ਼ਮ ਕਾਸਟ ਤੋਂ ਲੈ ਕੇ ਧਰਮਾਂ 'ਚ, ਫਿਰ ਖਿੱਤਿਆਂ 'ਚ, ਫਿਰ ਉਹ ਤੁਰਦਾ ਹੈਗਾ। ਤਾਂ ਹੁਣ ਭਾਰਤ ਦੇ ਵਿੱਚ ਇੱਕ ਇਹ ਐਲੀਗੇਸ਼ਨ ਲੱਗਦੇ ਆ ਰਹੇ ਆ ਲਗਾਤਾਰ ਕਿ ਮਿਨੋਰਿਟੀਜ਼ ਨੂੰ ਪ੍ਰੋਬਲਮ ਆ ਰਹੀ ਹੈ, ਮਿਨੋਰਿਟੀਜ਼ ਦੇ ਬਹੁਤ ਸਾਰੇ ਕੇਸਿਸ ਵੀ ਰਿਪੋਰਟ ਹੋਏ ਹੈਗੇ ਆ। ਸਰਕਾਰਾਂ ਕੋਸ਼ਿਸ਼ ਕਰਦੀਆਂ ਐਸਾ ਨਾ ਹੋਣ। ਹੁਣ ਉਹਦੇ ਉੱਤੇ ਇਹ ਵੀ ਐਲੀਗੇਸ਼ਨ ਲੱਗਦੇ ਆ ਕਿ ਨਹੀਂ, ਜਿਹੜੀਆਂ ਪੋਲੀਟੀਕਲ ਪਾਰਟੀਆਂ ਆ ਉਹਨਾਂ ਵੱਲੋਂ ਇਹ ਸਾਰਾ ਕੁਝ ਚੱਲਦਾ ਹੁੰਦਾ ਹੈ। ਸਮਾਜ ਦੇ ਵਿੱਚ ਕਈ ਤਰ੍ਹਾਂ ਦਾ ਸਿਸਟਮ ਆ, ਡੀਪ ਸਟੇਟਸ ਕੰਮ ਕਰ ਰਹੀਆਂ ਹੁੰਦੀਆਂ। ਪਰ ਇਹਦੇ ਵਿੱਚ ਸਾਨੂੰ ਜਿਹੜਾ ਨੋ ਡਾਊਟ ਇਹਦੇ ਵਿੱਚ ਜਿਹੜਾ ਹੁਣ ਸਾਡੇ ਗੁਆਂਢ ਹੋ ਰਿਹਾ, ਤੁਹਾਡੇ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਘਰ ਸਾੜੀ ਜਾ ਰਹੇ ਆ, ਉਹ ਵੀ ਮਿਨੋਰਿਟੀ ਹੋ ਰਿਹਾ। ਇੱਧਰ ਪਾਕਿਸਤਾਨ ਚੋਂ ਖਬਰਾਂ ਆਉਂਦੀਆਂ ਕਿ ਜਿਹੜੀਆਂ ਸਿੱਖ ਕੁੜੀਆਂ ਜਾਂ ਹਿੰਦੂ ਕੁੜੀਆਂ, ਉਹਨਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਕੇ ਵਿਆਹ ਕੀਤੇ ਜਾ ਰਹੇ ਆ।
ਬਿਲਕੁਲ ਬਿਲਕੁਲ।
ਇਸ ਕਿਸਮ ਦੀਆਂ ਘਟਨਾਵਾਂ ਸਾਰੀ ਦੁਨੀਆ ਦੇ ਵਿੱਚ ਹੋ ਰਹੀਆਂ। ਸੋ ਇਹ ਕੋਈ ਬਹੁਤ ਵਧੀਆ ਗੱਲਾਂ ਨਹੀਂ। ਜਦੋਂ ਇਹ ਗੱਲਾਂ ਉੱਥੋਂ ਸ਼ੁਰੂ ਹੋ ਕੇ, ਜਦੋਂ ਅਸੀਂ ਪੁਰਾਣੇ ਕਾਲਾਂ ਦੀ ਗੱਲ ਕਰਦੇ ਸੀ ਕਿ ਜਦੋਂ ਹਮਲਾਵਰ ਆਉਂਦੇ ਸੀ, ਉਹ ਆ ਕੇ ਲੋਕ ਇੱਥੋਂ ਮਤਲਬ ਸਾਡੀਆਂ ਬੇਟੀਆਂ ਨੂੰ ਲੈ ਜਾਂਦੇ ਸੀ, ਹੋਰ ਸਮਾਨ ਲੁੱਟ ਕੇ ਲੈ ਜਾਂਦੇ ਸੀ। ਤਾਂ ਇੱਕ ਸਮੇਂ ਆਇਆ ਕਿ ਹੌਲੀ ਹੌਲੀ ਜਿਹੜੀ ਸਾਡੀ ਸਿਵਲਾਈਜੇਸ਼ਨ ਆ, ਜਿਹੜੀ ਸਾਡੀ ਗਲੋਬਲ ਸਿਵਲਾਈਜੇਸ਼ਨ ਜਿਹੜੀ ਆ ਡਿਵੈਲਪ ਹੋਈ, ਫਿਰ ਦੁਨੀਆ ਇੱਕ ਪਿੰਡ ਬਣਾਉਣ ਦੇ ਟੈਕਨੋਲੋਜੀ ਨਾਲ ਇਹ ਹੋ ਗਿਆ ਕਿ ਦੁਨੀਆ ਇੱਕ ਵਿਲੇਜ ਬਣ ਗਈ ਹੈ। ਮਤਲਬ ਗਲੋਬ ਇੱਕ ਗਲੋਬ ਜਿਹੜਾ ਉਹ ਇੱਕ ਵਿਲੇਜ ਹੋ ਗਿਆ ਇੰਡੀਆ, ਪੂਰੀ ਦੁਨੀਆ ਜਿਹੜੀ ਹੈਗੀ ਹੈ। ਤਾਂ ਜਦੋਂ ਇੱਥੇ ਪਹੁੰਚ ਕੇ ਵੀ ਅਸੀਂ ਉਹ ਪਿਛਾਂਹ ਨੂੰ ਦੇਖ ਰਹੇ ਹਾਂ, ਇਹ ਪਿਛਾਂਹ ਨੂੰ ਦੇਖਣ ਵਾਲੀ ਗੱਲ ਹੈ ਕਿ ਉਹ ਜਿਹੜਾ ਮਿਨੋਰਿਟੀਜ਼ ਦੇ ਉੱਪਰ ਧੱਕਾ ਹੋ ਰਿਹਾ, ਦੂਜਿਆਂ ਦੇ ਉੱਪਰ ਹੋ ਰਿਹਾ। ਤਾਂ ਇਹ ਐਡੀ ਵੱਡੀ ਚਿੰਤਾ ਹੈ ਕਿ ਇਹਦੇ ਤੇ ਜਿਹੜਾ ਚਿੰਤਨ ਹੈਗਾ, ਉਹ ਵੀ ਗਲੋਬਲ ਪੱਧਰ ਤੇ ਉੱਤੇ ਹੋਣਾ ਚਾਹੀਦਾ। ਜਿਹੜੀਆਂ ਬੜੇ ਬੜੇ ਸਾਡੇ G20, G12, ਹੋਰ ਇਸ ਕਿਸਮ ਦੇ ਜਿਹੜੇ ਵੱਡੇ ਪਲੇਟਫਾਰਮਸ ਹੈਗੇ, ਇੰਟਰਨੈਸ਼ਨਲ ਪਲੇਟਫਾਰਮ ਹੈ, ਇਹ ਚਿੰਤਾ ਇੱਥੇ ਵਿਅਕਤ ਕੀਤੀ ਜਾਣੀ ਚਾਹੀਦੀ ਹੈ ਕਿ ਜਦੋਂ ਅਸੀਂ ਦੁਨੀਆ ਇੱਕ ਹੋ ਗਈ ਹੈ ਤੇ ਫਿਰ ਮਿਨੋਰਿਟੀ ਕੌਣ ਤੇ ਮੈਜੋਰਿਟੀ ਕੌਣ? ਸੋ ਇਸ ਕਰਕੇ ਇਹ ਚਿੰਤਨ ਇਸ ਪੱਧਰ ਤੇ ਜਿੰਨੀ ਦੇਰ ਨਹੀਂ ਹੋਏਗਾ, ਉਨੀ ਦੇਰ ਇਸ ਕਿਸਮ ਦੀਆਂ ਘਟਨਾਵਾਂ, ਇਸ ਕਿਸਮ ਦੀਆਂ ਚਿੰਤਾਵਾਂ ਜਿਹੜੀਆਂ ਉਹ ਬਣੀਆਂ ਰਹਿਣ।
ਬਣੀਆਂ ਰਹਿਣਗੀਆਂ, ਬਿਲਕੁਲ ਬਿਲਕੁਲ।
ਇਸੇ ਤਰ੍ਹਾਂ ਨਵੇਂ ਸਾਲ ਦੇ ਪਹਿਲੇ ਦਿਨ ਦੀ ਗੱਲ ਕਰੀਏ ਤਾਂ ਰੇਲਵੇ ਵੱਲੋਂ ਵੱਡੀ ਖੁਸ਼ਖਬਰੀ ਸਾਹਮਣੇ ਆਈ ਸੀ। ਦੇਸ਼ ਦੀ ਪਹਿਲੀ ਬੁਲੇਟ ਟ੍ਰੇਨ 15 ਅਗਸਤ 2027 ਤੋਂ ਚਲਾਉਣ ਦੀ ਤਿਆਰੀ ਹੈ। ਕੇਂਦਰੀ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਬੀਤੇ ਦਿਨੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੁਲੇਟ ਟ੍ਰੇਨ ਦਾ ਸੰਚਾਲਨ ਪੜਾਅਵਾਰ ਤਰੀਕੇ ਨਾਲ ਕੀਤਾ ਜਾਵੇਗਾ। ਕੀ ਕਹਿਣਾ ਚਾਹੋਗੇ?
ਬੁਲਟ ਟ੍ਰੇਨ ਜਿਹੜਾ ਉਹ ਸਾਡੇ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਸੀ, ਜਿਹੜੇ ਨਰਿੰਦਰ ਮੋਦੀ ਜੀ ਦਾ, ਉਹ ਲੈ ਕੇ ਆਏ ਸੀ ਔਰ ਇਹ ਲਗਾਤਾਰ ਕ੍ਰਿਟਿਸਿਜ਼ਮ ਦਾ ਵੀ ਸ਼ਿਕਾਰ ਹੁੰਦਾ ਰਿਹਾ। ਅੱਜ ਵੀ ਬੁਲਟ ਟ੍ਰੇਨ ਜਿਹੜੀ ਹੈ ਗੁਜਰਾਤ 'ਚ ਹੀ ਚੱਲਣੀ, ਗੁਜਰਾਤ ਤੋਂ ਮਹਾਰਾਸ਼ਟਰ ਤੱਕ। ਬਾਕੀ ਮੁਲਕ ਨੇ ਹਲੇ ਪਤਾ ਨਹੀਂ ਕਦੋਂ ਉੱਥੇ ਆਉਣੀ ਹੈਗੀ, ਕਿਉਂਕਿ ਬੁਲਟ ਟ੍ਰੇਨ ਦੀ ਅਸਲੀ ਜ਼ਰੂਰਤ ਇਹ ਹੈ ਕਿ ਅੰਮ੍ਰਿਤਸਰੋਂ ਟ੍ਰੇਨ ਚੱਲੇ, ਬੰਬਈ ਜਿਹੜੀ ਹੈਗੀ ਹੈ ਉਹ 5 ਘੰਟਿਆਂ 'ਚ ਜਾ ਪਹੁੰਚੇ। ਇਹ ਤਾਂ ਬੁਲਟ ਟ੍ਰੇਨ ਦਾ ਫਾਇਦਾ, ਕਿਉਂਕਿ ਭਾਰਤ ਬਹੁਤ ਵੱਡਾ ਡਿਸਟੈਂਸ ਹੈ। ਉਹਨੂੰ ਪਤਾ ਨਹੀਂ ਹਲੇ ਕਿੰਨਾ ਸਮੇਂ ਲੱਗਣਾ, ਕਿਉਂਕਿ ਬੁਲਟ ਟ੍ਰੇਨ ਚਲਾਉਣ ਤੋਂ ਪਹਿਲਾਂ ਜਿਹੜੇ ਬੁਲਟ ਟ੍ਰੇਨ ਦੀ ਟਰੈਕਸ ਦੀ ਜ਼ਰੂਰਤ ਹੈ, ਉਸ ਕਿਸਮ ਦੇ ਟਰੈਕਸ ਪੂਰੇ ਮੁਲਕ ਦੇ ਵਿੱਚ ਵਿਛਣ। ਹੁਣ ਅੱਛੀ ਗੱਲ ਹੈ ਕਿ ਉਹਨਾਂ ਨੇ ਕਹਿਤਾ ਕਿ ਬੁਲਟ ਟ੍ਰੇਨ ਦਾ ਜਿਹੜਾ ਟ੍ਰਾਇਲ ਕਹਿ ਲਓ, ਟ੍ਰਾਇਲ ਸਫਲ ਹੋ ਗਿਆ, ਪਰ ਹੁਣ ਇਹਨੇ ਰੂਟੀਨ 'ਚ ਚੱਲ ਪੈਣਾ, ਜ਼ਿਆਦਾ ਇਹਨੇ ਗੁਜਰਾਤ 'ਚ ਹੀ ਚੱਲਣਾ, ਉੱਥੋਂ ਫਿਰ ਇਹਨੇ ਮਹਾਰਾਸ਼ਟਰ ਤੱਕ ਨੂੰ ਚੱਲਣਾ ਹੈਗਾ। ਪਰ ਦੂਜੇ ਪਾਸੇ ਇਹ ਹੈ ਕਿ ਜਦੋਂ ਇੱਕ ਪਾਸੇ ਤਾਂ ਇੱਕ ਮੁਲਕ ਜਿਹੜਾ ਅਸੀਂ ਜਾਪਾਨ ਤੋਂ ਲੈ ਕੇ ਆ ਗਏ ਵੀ ਅਸੀਂ ਸਾਨੂੰ ਬੁਲਟ ਟ੍ਰੇਨ, ਸਾਨੂੰ ਟੈਕਨੋਲੋਜੀ ਵੀ ਦਿੱਤੀ ਉਹਨਾਂ ਨੇ, ਤੇ ਪਰ ਦੂਸਰੇ ਪਾਸੇ ਇਹ ਹੈ ਕਿ ਜਿਹੜੀ ਸਾਡੀਆਂ ਆਮ ਟ੍ਰੇਨਾਂ ਚੱਲਦੀਆਂ, ਉਹ ਹੱਲੇ ਵੀ 8-8 ਘੰਟੇ ਲੇਟ ਆਉਂਦੀਆਂ।
ਲੇਟ ਆਉਂਦੀ ਹੈ।
ਅੱਜ ਵੀ ਜ਼ਰੂਰਤ ਪਹਿਲਾਂ ਹੈ ਟ੍ਰੇਨਾਂ ਦੀ ਗਿਣਤੀ ਵਧਾਉਣ ਦੀ, ਟ੍ਰੇਨਾਂ ਦੇ ਟਰੈਕ ਵਧਾਉਣ ਦੀ। ਅੱਜ ਵੀ ਜਿਹੜੇ ਲੋਕ ਇੱਥੋਂ, ਜਿਹੜੇ ਮਜ਼ਦੂਰ ਨੇ ਬਿਹਾਰ ਤੋਂ, ਸਾਡੇ ਪ੍ਰਵਾਸੀ ਆਪਾਂ ਜਾਂ ਦੂਸਰੇ ਸੂਬਿਆਂ ਚੋਂ ਕਹਿੰਦੇ ਜਿਹੜੇ ਆਉਂਦੇ ਆ, ਉਹ ਅੱਜ ਵੀ ਪੀਪੇ ਤੇ ਬਹਿ ਕੇ ਨਾ ਟ੍ਰੇਨ ਤੇ ਇੱਕ ਬਾਥਰੂਮ 'ਚ ਜਿਹੜਾ ਸ਼ੌਚਾਲਿਆ ਹੁੰਦਾ, ਉਹਦੇ ਬਾਹਰ ਪੀਪਾ ਆਪਣਾ ਰੱਖ ਲੈਂਦੇ, ਉੱਤੇ ਬੈਠੇ ਰਹਿੰਦੇ ਆ। ਤਾਂ ਉਨੀ ਦੇਰ ਆਪ ਨਹੀਂ ਉਹ ਸ਼ੌਚਾਲਿਆ 'ਚ ਜਾਂਦੇ, ਕਿਉਂਕਿ ਉਹ ਕਹਿੰਦੇ ਉਹਦੇ ਪਿੱਛੇ ਪਤਾ ਨਹੀਂ ਪੀਪੇ ਤੇ ਕੋਈ ਹੋਰ ਨਾ ਆ ਕੇ ਬਹਿ ਜੇ।
ਹੋਰ ਨਾ ਬਹਿ।
ਸੀਟਾਂ ਨਹੀਂ ਹੈਗੀਆਂ ਲੋਕਾਂ ਕੋਲ। ਅੱਜ ਵੀ ਜਿਹੜਾ ਸਿਸਟਮ ਤਾਂ ਬਣ ਰਿਹਾ ਹੈ ਬਈ ਹੁਣ ਇਹ ਇੰਨੀ ਰਿਜ਼ਰਵੇਸ਼ਨ ਹੋਏਗੀ, ਇੰਨੀ ਰਿਜ਼ਰਵੇਸ਼ਨ ਹੋਏਗੀ, ਪਰ ਗੱਡੀਆਂ ਕਿੰਨੀਆਂ ਵਧ ਰਹੀਆਂ। ਵੈਸੇ ਇੱਕ ਸੁਖਾਵੀਂ ਖਬਰ ਵੀ ਆਈ ਹੈ ਕਿ ਹੁਣ ਉਹਨਾਂ ਨੇ, ਸਾਡੇ ਕੇਂਦਰ ਦੀ ਸਰਕਾਰ ਨੇ ਕਿਹਾ ਕਿ ਜਨਵਰੀ ਤੋਂ ਜਿਹੜੀ ਅੱਜ ਹੁਣ ਚੜ ਗਈ ਹੈ, 26 ਜਨਵਰੀ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕੁਝ ਟ੍ਰੇਨਾਂ ਵੀ ਵਧਣਗੀਆਂ। ਸੋ ਇਹ ਕੱਲੀ ਬੁਲਟ ਟ੍ਰੇਨ ਨਾਲ ਕੰਮ ਨਹੀਂ ਚੱਲਣਾ। ਕਿੱਡਾ ਵੱਡਾ ਮੁਲਕ ਹੈ, ਇੱਥੇ ਟ੍ਰੇਨਾਂ ਦੀ ਤਾਦਾਦ ਵਧਣੀ ਚਾਹੀਦੀ ਹੈ, ਕੁਆਲਿਟੀ ਆਫ ਟਰੈਵਲਿੰਗ ਵਧਣੀ ਚਾਹੀਦੀ ਹੈ, ਉਹਦੇ ਹਾਈਜੀਨਿਕ ਟ੍ਰੇਨਸ ਹੋਣੀਆਂ ਚਾਹੀਦੀਆਂ ਹੈਗੀਆਂ, ਟਰੈਕਸ ਵਧੀਆ ਹੋਣੇ ਚਾਹੀਦੇ ਆ। ਹੁਣ ਬਣਾਉਣ ਨੂੰ ਇਸ ਕੇਂਦਰ ਦੀ ਸਰਕਾਰ ਨੇ ਰੇਲਵੇ ਸਟੇਸ਼ਨ ਬਹੁਤ ਮਾਡਰਨ ਬਣਾ ਦਿੱਤੇ। ਹੁਣ ਰੇਲਵੇ ਸਟੇਸ਼ਨ ਤੇ ਗ੍ਰੇਨਾਈਟ ਲਾਉਣ ਦੇ ਨਾਲ ਲੋਕਾਂ ਦੀ ਯਾਤਰਾ ਨਹੀਂ ਵਧੀਆ ਹੋ ਜਾਣੀ। ਉਹ ਤਾਂ ਸਧਾਰਨ ਇੱਟਾਂ ਦੇ ਵੀ ਬਣੇ ਹੋਣਗੇ, ਸੋਹਣੇ ਬਣੇ ਹੋਏ ਹੋਣਗੇ, ਸੀਮੈਂਟ ਲੱਗਾ ਹੋਊਗਾ ਤਾਂ ਚੰਗੇ ਹੀ ਹੋਣੇ ਆ। ਪਰ ਜਿੰਨੀ ਦੇਰ ਤੁਸੀਂ ਲੋਕਾਂ ਨੂੰ ਵਧੀਆ ਟ੍ਰੇਨਸ, ਬੁਲਟ ਨਾ ਦਿਓ, ਪਰ ਟ੍ਰੇਨਾਂ ਦੀ ਗਿਣਤੀ ਵਧਾਓ, ਚੰਗੀਆਂ ਟ੍ਰੇਨਾਂ ਦਿਓ, ਲੋਕਾਂ ਨੂੰ ਧੱਕੇ ਖਾ ਕੇ ਨਾ ਜਾਣਾ ਪਵੇ। ਸੋ ਬੁਲਟ ਟ੍ਰੇਨ ਜਦੋਂ ਆਏਗੀ ਤੇ ਇੱਕ ਸਾਡੇ ਇੱਥੇ ਸਾਡੇ ਭਾਰਤ ਦੇ ਜਿਹੜਾ ਮੁਕਟ ਹੈ, ਉੱਤੇ ਫੀਦਰ ਤਾਂ ਇੱਕ ਲੱਗ ਜੂਗਾ ਕਿ ਹਾਂ ਵੀ ਉੱਥੇ ਬੁਲਟ ਟ੍ਰੇਨ ਵੀ ਚੱਲਦੀ ਹੈ। ਪਰ ਜਦੋਂ ਬੁਲਟ ਟ੍ਰੇਨ 'ਚ ਜਿਹੜਾ ਕੋਈ ਬਾਹਰੋਂ ਆ ਕੇ ਬੁਲਟ ਟ੍ਰੇਨ ਤੇ ਚੜੂਗਾ, ਇਹ ਤਾਂ ਆਨੰਦ ਲਊਗਾ, ਪਰ ਜਦੋਂ ਸਾਡੇ ਵੱਲ ਨੂੰ ਆਊਗਾ ਤੇ ਇੱਥੇ ਪੀਪੇ ਤੇ ਬਹਿ ਕੇ ਬੰਦਾ ਜਾਂਦਾ ਵੇਖੂਗਾ, ਤਾਂ ਫਿਰ ਉਹ ਕਹੂਗਾ, ਨਹੀਂ ਯਾਰ, ਹਲੇ ਸੰਤੁਲਨ ਜਿਹਾ ਹੀ ਹੈਗਾ। ਸੋ ਸਾਨੂੰ ਬੁਲਟ ਟ੍ਰੇਨਾਂ ਤਾਂ ਉਹਨੀਆਂ ਭਾਵੇਂ ਨਾ ਚੱਲਣ, ਪਰ ਆਪਣੀਆਂ ਟ੍ਰੇਨਾਂ ਦਾ ਸਤਰ ਵਧਣਾ ਜ਼ਰੂਰੀ ਹੈ।
ਬਿਲਕੁਲ ਬਿਲਕੁਲ ਸਰ। ਇਸੇ ਤਰ੍ਹਾਂ ਖਬਰ ਇਹ ਵੀ ਹੈਗੀ ਹੈ ਕਿ ਸਿੱਖਿਆ ਡਾਇਰੈਕਟੋਰੇਟ ਦੇ ਨਿਰਦੇਸ਼ਾਂ ਤੋਂ ਬਾਅਦ ਦਿੱਲੀ ਵਿੱਚ ਅਧਿਆਪਕਾਂ ਨੂੰ ਉਹਨਾਂ ਦੇ ਵਿਦਿਅਕ ਅਦਾਰਿਆਂ ਦੇ ਆਲੇ ਦੁਆਲੇ ਲਾਵਾਰਸ ਕੁੱਤਿਆਂ ਦੇ ਮਾਮਲਿਆਂ ਲਈ ਨੋਡਲ ਅਫਸਰ ਨਿਯੁਕਤ ਕੀਤਾ ਜਾਵੇਗਾ। ਬੇਸ਼ੱਕ ਅਧਿਆਪਕ ਐਸੋਸੀਏਸ਼ਨ ਨੇ ਇਹ ਕਹਿੰਦੇ ਹੋਏ ਕਿ ਅਕਾਦਮਿਕ ਸੈਸ਼ਨ ਦੌਰਾਨ ਅਜਿਹੀਆਂ ਡਿਊਟੀਆਂ ਲਗਾਉਣ ਨਾਲ ਅਤੇ ਖਾਸ ਕਰਕੇ ਇਸ ਸਮੇਂ ਬਹੁਤ ਸਾਰੇ ਸਕੂਲਾਂ ਵਿੱਚ ਪ੍ਰੀ ਬੋਰਡ ਪ੍ਰੀਖਿਆਵਾਂ ਚੱਲ ਰਹੀਆਂ ਹਨ, ਅਧਿਆਪਨ ਤੇ ਮਾੜਾ ਪ੍ਰਭਾਵ ਪੈ ਸਕਦਾ ਹੈ। ਕੀ ਕਹਿਣਾ ਚਾਹੋਗੇ?
ਇਹ ਤਾਂ ਦੇਖੋ, ਪਹਿਲਾਂ ਤਾਂ ਜਿਹਨੇ ਖਬਰਾਂ ਪੜ੍ਹੀ ਹੋਊਗੀ ਹਾਸੋ ਹੀਣੀ ਜਿਹੀ ਲੱਗਦੀ, ਪਰ ਬਹੁਤ ਚਿੰਤਾਜਨਕ ਖਬਰ ਹੈ।
ਚਿੰਤਾਜਨਕ ਹੈ, ਬਿਲਕੁਲ।
ਦੇਖੋ, ਅਧਿਆਪਕ ਤਾਂ ਵਿਚਾਰੇ ਫਿਰ ਨਿਮਾਣੇ ਚੰਗੇ ਆ, ਜਿਨ੍ਹਾਂ ਨੇ ਕਹਿਤਾ ਕਿ ਇਹ ਵੀ ਅਸਰ ਅਕੈਡਮਿਕ ਸੈਸ਼ਨ ਚੱਲ ਰਿਹਾ, ਅਸਰ ਪਏਗਾ। ਪਰ ਅਸਲ ਦੇ ਵਿੱਚ ਕੀ ਇਹ ਕੰਮ ਅਧਿਆਪਕਾਂ ਦਾ ਹੈਗਾ? ਤੁਸੀਂ ਦੇਖੋ ਕਿ ਅੱਜ ਜਦੋਂ SIR ਆਈ ਹੈ, ਜਿਹੜੀ ਮਤਲਬ ਵੋਟਾਂ ਨੂੰ ਠੀਕ ਕਰਨ ਦਾ ਸਿਸਟਮ ਸੈਂਟਰ ਦੀ ਗਵਰਨਮੈਂਟ ਨੇ ਚਲਾਇਆ, ਕਈ ਤਾਂ ਵਿਚਾਰੇ ਉੱਥੇ ਬੰਗਾਲ ਦੇ ਵਿੱਚ, ਇੱਕ ਦੋ ਹੋਰ ਸੂਬਿਆਂ 'ਚ ਆਤਮ ਹੱਤਿਆ ਕਰਨ ਵਾਲੇ ਪਾਸੇ ਚਲੇ ਗਏ। ਇੰਨਾ ਸਟ੍ਰੈਸ ਹੁੰਦਾ ਹੈ। ਪਹਿਲਾਂ ਸਕੂਲ 'ਚ ਪੜ੍ਹਾਉਣਾ, ਫਿਰ ਸ਼ਾਮ ਨੂੰ ਜਾ ਕੇ ਜਦੋਂ ਮਰਦਮਸ਼ੁਮਾਰੀ ਹੋਣੀ ਹੈ ਉਦੋਂ ਵੀ ਇਹਨਾਂ ਨੇ, ਰਾਏਸ਼ੁਮਾਰੀ ਹੋਣੀ ਉਦੋਂ ਵੀ ਇਹਨਾਂ ਨੇ, ਜਦੋਂ ਵੋਟਾਂ ਬਣਨ ਜਾਣੀਆਂ ਉਹ ਵੀ ਇਹਨਾਂ ਨੇ, ਪੱਕੇ BLO teacher ਨੇ। ਤਾਂ ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਜਦੋਂ ਅਸੀਂ ਇੱਕ ਐਡਾ ਵਿਕਸਿਤ ਸੂਬਾ ਬਣਾਉਣ ਦੀ, ਵਿਕਸਿਤ ਦੇਸ਼ ਬਣਾਉਣ ਦੀ ਗੱਲ ਕਰਦੇ ਹਾਂ, ਤੇ ਫਿਰ ਸਾਡੇ ਕੋਲ ਇਲੈਕਟੋਰਲ ਸਟਾਫ ਕਿਉਂ ਨਹੀਂ ਅਸੀਂ ਲਾ ਪਾ ਰਹੇ? ਜਿਹੜਾ ਅੱਛਾ, ਹੁਣ ਇਹ ਕੁੱਤਿਆਂ ਦੀ ਗਿਣਤੀ ਕਰਨ ਲਈ ਲਾਤਾ ਤੁਹਾਨੂੰ। ਮਤਲਬ ਇਹ ਹੁਣ ਜੇ ਤੁਸੀਂ ਸਪੋਜ਼ ਕਰੋ ਵੀ ਤੁਸੀਂ ਕੁੱਤਿਆਂ ਦੀਆਂ ਗਿਣਤੀਆਂ ਕਰਨੀਆਂ ਕਰੋ, ਉਹ ਜ਼ਰੂਰਤ ਹੈ ਵੀ, ਕਿਉਂਕਿ ਲੋਕਾਂ ਨੂੰ ਚੱਲ ਰਿਹਾ ਕਿ ਉਹ ਰੈਬੀਜ਼ ਦੇ ਕੇਸ ਆ ਰਹੇ ਆ ਨਾ, ਵਾਇਰਸ, ਕੁੱਤਿਆਂ ਨੂੰ ਸੰਭਾਲਣਾ ਵੀ ਜ਼ਰੂਰੀ ਹੈ। ਹੁਣ ਉੱਥੇ ਜਿਹੜੇ ਵਲੰਟੀਅਰਸ ਨੇ, ਜਿਹੜੇ ਆਲਰੇਡੀ ਜਿਹੜੇ ਡੌਗ ਲਵਰਸ ਵਲੰਟੀਅਰਸ ਗਰੁੱਪ ਨੇ, ਉਹਨਾਂ ਦੀ ਬੜੀ ਵੱਡੀ ਤਾਦਾਦ ਹੈ। ਗਵਰਨਮੈਂਟ ਆਫ ਇੰਡੀਆ ਜਾਂ ਜਿਹੜੇ ਵੀ ਸੂਬੇ ਦੀ ਜਿਹੜੀ ਸਰਕਾਰ ਹੈਗੀ ਹੈ, ਉਹ ਉਹਨਾਂ ਨੂੰ ਐਨਰੋਲ ਕਰੇ ਕਿ ਤੁਸੀਂ ਸਾਨੂੰ ਗਿਣਤੀ ਕਰਕੇ ਦਿਓ, ਉਹਦੇ ਨਾਲ ਕੀ ਹੈ, ਰੋਜ਼ਗਾਰ ਵੀ ਮਿਲੇਗਾ ਤੇ ਕੰਮ ਵੀ ਹੋਏਗਾ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜਾ ਅਧਿਆਪਕ ਹੈ ਨਾ, ਸਾਡੇ ਸ਼ੁਰੂ ਤੋਂ ਹੀ, ਸਾਡੇ ਕਈ ਵਾਰੀ ਪ੍ਰਧਾਨ ਮੰਤਰੀ ਵੀ ਜਦੋਂ ਭਾਸ਼ਣ ਕਰਦੇ ਹੁੰਦੇ ਨਾ ਕਈ ਵਾਰੀ ਟੀਚਰ ਡੇ ਦੇ ਉੱਪਰ, ਤਾਂ ਉਹ ਗੁਰੂ ਸ਼ਿਸ਼ਯ ਦੀ ਪਰੰਪਰਾ ਦੀ ਬੜੀ ਗੱਲਾਂ ਕਰਦੇ। ਗੁਰੂ ਦਾ ਜਿਹੜਾ ਸਾਡੇ ਸਥਾਨ ਹੈ, ਜਿਹੜਾ ਟੀਚਰ ਦਾ ਸਥਾਨ, ਉਹ ਸਰਵੋੱਚ ਹੈ, ਭਗਵਾਨ ਦੇ ਬਰਾਬਰ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਜੇ ਟੀਚਰਸ ਕੋ ਬਿਹਤਰ ਕੰਮ ਅਕੈਡਮਿਕ ਸਾਈਡ ਤੇ ਲਿੱਤਾ ਜਾਣਾ ਚਾਹੀਦਾ ਹੈ, ਤੇ ਉਹਨਾਂ ਕੋਲ ਇਸ ਕਿਸਮ ਦੇ ਫਾਲਤੂ ਸਟ੍ਰੈਸ ਉਹਨਾਂ ਨੂੰ ਨਹੀਂ ਪਾਏ ਜਾਣੇ ਚਾਹੀਦੇ।
ਪਾਏ ਜਾਣੇ ਚਾਹੀਦੇ।
ਦੇਖੋ, ਹੁਣ ਅਸੀਂ ਬਾਹਰਲੇ ਮੁਲਕਾਂ 'ਚ ਜਾਂਦੇ ਹਾਂ, ਉੱਥੇ ਜਦੋਂ ਇਲੈਕਸ਼ਨ ਵੀ ਹੁੰਦੇ ਆ, ਇਲੈਕਟੋਰਲ ਸਟਾਫ 'ਚ ਜਿਹੜੇ ਸਟੂਡੈਂਟਸ ਜਿਹੜੇ ਹੁੰਦੇ ਜਾਂ ਵਲੰਟੀਅਰਸ ਹੁੰਦੇ ਆ, ਉਹਨਾਂ ਦਾ ਇਸਤੇਮਾਲ ਟੈਂਪਰੇਰੀ ਕੀਤਾ ਜਾਂਦਾ ਹੈ। ਪਰ ਸਾਡੇ ਕੀ ਹੁੰਦਾ ਕਿ ਸਾਡੇ ਸਾਰਾ ਸਟਾਫ, ਸਾਰੇ ਦਫ਼ਤਰ ਵਿਹਲੇ ਕਰ ਦਿੱਤੇ ਜਾਂਦੇ ਆ ਜਿੰਨੇ ਦਿਨ ਇਲੈਕਸ਼ਨ ਚੱਲਣਾ ਹੁੰਦਾ। ਤਾਂ ਸਾਡੇ ਮੁਲਕ 'ਚ ਇਲੈਕਸ਼ਨ ਹੁੰਦਾ ਹੀ ਰਹਿੰਦਾ। ਤਾਂ ਜਿੰਨੇ ਦਿਨ ਇਲੈਕਸ਼ਨ ਚੱਲਦਾ, ਓਨੇ ਦਿਨ ਲੋਕਾਂ ਦੇ ਬਾਕੀ ਕੰਮ ਰੁਕ ਜਾਂਦੇ। ਡਿਪਟੀ ਕਮਿਸ਼ਨਰ ਦੇ ਦਫ਼ਤਰ ਵੀ ਖਾਲੀ ਹੋ ਜਾਂਦੇ, ਕਾਰਪੋਰੇਸ਼ਨਾਂ ਵੀ ਖਾਲੀ ਹੋ ਜਾਂਦੀਆਂ, ਬੈਂਕ ਵੀ ਖਾਲੀ ਹੋ ਜਾਂਦੇ, ਇੰਸ਼ੋਰੈਂਸ ਕੰਪਨੀਆਂ ਵੀ ਖਾਲੀ ਹੋ ਜਾਂਦੀਆਂ।
ਜੀ ਜੀ ਬਿਲਕੁਲ ਬਿਲਕੁਲ
ਟੀਚਰ ਤਾਂ ਵਿਚਾਰੇ ਪੱਕੇ ਹੀ ਬਾਹਰ ਹੁੰਦੇ ਆ। ਸੋ ਇਸ ਕਰਕੇ ਇਹ ਬੜੀ ਅਜੀਬੋ ਗਰੀਬ ਜਿਹੀ ਸਥਿਤੀ ਹੈ। ਮੈਨੂੰ ਲੱਗਦਾ ਕਿ ਇਹਨਾਂ ਕੰਮਾਂ ਲਈ ਵੀ ਇੱਕ ਮੰਤਰਾਲੇ ਬਣਨਾ ਚਾਹੀਦਾ ਹੈ। ਉਹਦੇ ਲਈ ਬੜੇ, ਚਾਹੇ ਤੁਸੀਂ ਰੈਗੂਲਰ ਇਸ ਵੇਲੇ ਰੋਜ਼ਗਾਰ ਦੇਣਾ ਬਹੁਤ ਔਖਾ ਸਰਕਾਰਾਂ ਲਈ, ਪਰ ਵਲੰਟੀਅਰਸ ਦਾ ਇਸਤੇਮਾਲ ਕੀਤਾ ਜਾਣਾ ਚਾਹੀਦਾ, ਜਿਹੜਾ ਟੈਂਪਰੇਰੀ, ਮਤਲਬ ਇੱਕ ਪੀਰੀਅਡ ਲਈ, 3 ਮਹੀਨੇ ਲਈ ਇਹ ਕੰਮ ਹੋਏਗਾ, ਤਾਂ ਵਲੰਟੀਅਰਸ ਹਾਇਰ ਕੀਤੇ ਜਾਣੇ ਚਾਹੀਦੇ। ਉਹਨਾਂ ਨੂੰ ਤੁਸੀਂ ਜਿਹੜਾ ਮਾਨਦੇय ਕੁਝ ਦੇ ਦਿਓ, ਤਨਖਾਹ ਤਾਂ ਨਾ ਹੀ ਦਿਓਗੇ, ਪਰ ਇੱਕ ਟੋਕਨ ਮਨੀ ਦਿਓਗੇ ਤੇ ਉਹਨਾਂ ਨੂੰ ਉਹਦਾ ਲਾਭ ਵੀ ਹੋਏਗਾ, ਇੱਕ ਰੋਜ਼ਗਾਰ ਵੀ ਜਨਰੇਟ ਹੋਏਗਾ, ਲੋਕਾਂ 'ਚ ਕੰਮ ਦਾ ਭਾਵ ਵਧੇਗਾ, ਛੋਟੇ ਛੋਟੇ ਤਾਂ ਕੰਮ ਵੀ ਵਧਣਗੇ। ਸੋ ਮੈਨੂੰ ਲੱਗਦਾ ਵੀ ਇਹ ਜਿਹੜੀ ਖਬਰ ਹੈ, ਇਹ ਜੇ ਤਾਂ ਕੰਨ ਖੜੇ ਹੋ ਜਾਣ ਸਰਕਾਰ ਦੇ ਤਾਂ ਬਹੁਤ ਵਧੀਆ ਹੈ। ਕੁੱਤਿਆਂ ਦੇ ਤਾਂ ਵਿਚਾਰਿਆਂ ਦੇ ਹੋ ਹੀ ਗਏ ਹੋਣੇ ਆ, ਕਿਉਂਕਿ ਉਹਨਾਂ ਦੇ ਭੱਜ ਭੁੱਜ ਜਾਣਾ ਕਿ ਸਮਝ ਉਹਨਾਂ ਨੂੰ ਆ ਜਾਂਦੀ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਕੰਨ ਜਿਹੜੇ ਆ ਉਹ ਸਰਕਾਰਾਂ ਦੇ ਖੜੇ ਹੋਣੇ ਚਾਹੀਦੇ।
ਬਿਲਕੁਲ ਬਿਲਕੁਲ
ਟੀਚਰਾਂ ਨੂੰ ਇਸ ਪਾਸੇ ਹਰ ਵੇਲੇ ਲਾਈ ਰੱਖੋ, ਤਾਂ ਫਿਰ ਤੁਹਾਡਾ ਉਹ ਅਕੈਡਮਿਕ ਸੈਸ਼ਨ, ਉਹਨਾਂ ਨੇ ਠੀਕ ਕਿਹਾ ਕਿ ਬੱਚੇ ਪ੍ਰਭਾਵਿਤ ਹੋਣਗੇ।
ਬਿਲਕੁਲ ਬਿਲਕੁਲ ਸਰ। ਸੋ ਖਬਰਾਂ ਤਾਂ ਹੋਰ ਵੀ ਸੀ ਜਿਨ੍ਹਾਂ ਤੇ ਚਰਚਾ ਕਰਨੀ ਬਣਦੀ ਸੀ, ਲੇਕਿਨ ਹੁਣ ਸਮਾਂ ਨਹੀਂ ਇਜਾਜ਼ਤ ਦੇ ਰਿਹਾ, ਅੱਗੇ ਵਧੀਏ। ਸਰ, ਤੁਸੀਂ ਬਹੁਤ ਸਾਰੀ ਜਾਣਕਾਰੀ ਦਿੱਤੀ, ਸਮਾਂ ਕੱਢਿਆ, ਧੰਨਵਾਦ।
ਮਿਹਰਬਾਨੀ, ਸ਼ੁਕਰੀਆ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਜ਼ਰੂਰ ਦੱਸਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।